ਇੱਕ ਬਛੇਰੀ ਸੀ ਬਈ ਕਾਕੀ ਦੀ, ਆਪਾਂ ਸੰਗਰੂਰੋਂ ਲਈ ਸੀ ਬਈ।
ਅੱਛਾ ਜੀ।
ਤੇ 6 ਮਹੀਨਿਆਂ ਦੀ ਸੀਗੀ, ਇੱਕ ਘੋੜੀ ਸੀਗੀ ਵੀਰੇ।
ਠੀਕ ਹੈ ਜੀ।
ਤੇ ਆਪਣੇ ਜਾਨਵਰਾਂ ਨੂੰ ਕੋਈ ਕੁਛ ਪਾ ਗਿਆ ਸੀਗਾ ਜੀ ਤਿੰਨਾਂ ਨੂੰ, ਇਹਨੂੰ ਬਛੇਰੇ ਨੂੰ ਵੀ ਬਈ। ਸ਼ੌਂਕ ਆ ਵੀ ਜਿਹੜਾ ਆਪ ਹੱਥੀਂ ਕੰਮ ਕਰਦਾ ਉਹ ਸਿਸਟਮ ਕਾਮਯਾਬ ਆ। ਜੇ ਕਿਸੇ ਤੇ ਨਿਰਭਰ ਰਹਿ ਗਏ ਆਪਾਂ ਹਨਾ, ਕਿਸੇ ਬੰਦੇ ਤੇ ਲੇਬਰ ਤੇ, ਫੇਰ ਇਹ ਸਿਸਟਮ ਕਾਮਯਾਬ ਹੈ ਨਹੀਂ ਬਈ। ਉਹ ਕੰਮ ਕਰਕੇ ਨਹੀਂ ਰਾਜੀ ਹਨਾ, ਅਗਲਾ ਕਿਸੇ ਤੇ ਡਿਪੈਂਡ ਬਾਹਲਾ ਹੁੰਦਾ ਕਿ ਉਹ ਚੱਲ ਮੈਂ ਲਿਆ ਕੇ ਬੰਨ੍ਹ ਲਈ, ਮੈਂ ਇਕੱਲੀ ਫੋਟੋ ਵੀਡੀਓ ਤੇ ਰਹਿ ਗਿਆ ਬਈ। ਸ਼ੌਂਕ ਅਸਲ ਕਿਸੇ ਨੂੰ ਇੰਨਾ ਹੈ ਨਹੀਂ, ਫੋਟੋ ਵੀਡੀਓ ਦਾ ਜ਼ਿਆਦਾ ਆ।
ਜੀ ਬਾਈ।
ਬੰਦੇ ਨੂੰ ਸ਼ੌਂਕ ਆ ਵੀ ਜਿਹੜਾ ਆਪ ਹੱਥੀਂ ਕੰਮ ਕਰਦਾ ਉਹ ਸਿਸਟਮ
ਆਜ਼ਾਦ ਸਿੰਘ ਦੋ ਦੰਦ ਵਛੇਰਾ ਦਿਖਾਉਣਾ ਤੁਹਾਨੂੰ ਇਸ ਵੀਡੀਓ ਦੇ ਵਿੱਚ, ਤੇ ਵਛੇਰਾ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂ। ਕੱਦ ਵਿੱਡ ਤਾਂ ਵੱਡਾ ਹੈ ਹੀ ਹੈ ਆ ਬੱਚੇ ਦਾ, ਤੇ ਨਾਲ ਓਨੇ ਹੀ ਸ਼ੌਕੀਨ ਆ। ਤੇ ਇਸ ਵਛੇਰੇ ਦੀ ਗਰਦਨ ਦਾ ਯਾਰ ਮੈਂ ਫੈਨ ਹੋ ਗਿਆ। ਨੈਕ ਬਹੁਤ ਸੋਹਣੀ ਆ, ਆਹ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ। ਤੇ ਫੇਸ ਦਾ ਬੜਾ ਸੋਹਣਾ, ਕੰਨ ਕੁੰਨ ਬਹੁਤ ਸੋਹਣਾ। ਬਾਕੀ ਬਾਈ ਕੁਲਵੀਰ ਦੀ ਮਿਹਨਤ ਆ ਇਸ ਵਛੇਰੇ ਤੇ। ਕੱਲਾ ਕੱਲਾ ਮਸਲ ਦਿਖਦਾ, ਛਾਤੀ, ਪੁੱਠਾ, ਗਰਦਨ ਤੇ ਕਰੰਟ ਬਹੁਤ ਆ ਵਛੇਰੇ ਦੇ ਵਿੱਚ। ਇਹਦੀ ਬਲੱਡ ਲਾਈਨ ਬਹੁਤ ਸਟਰੋਂਗ ਆ, ਉਹ ਅੱਗੇ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤੇ ਤੁਹਾਨੂੰ ਇੱਕ ਵਾਰ ਮੈਂ ਵਛੇਰੇ ਦੇ ਉੱਪਰ ਪੂਰੀ ਝਾਤ ਪਵਾ ਦਾਂ, ਤੇ ਤੁਸੀਂ ਵੀ ਦੱਸਿਓ ਵਛੇਰਾ ਤੁਹਾਨੂੰ ਕਿਵੇਂ ਲੱਗਿਆ। ਤੇ ਕੱਦ ਵਿੱਡ ਜਿਵੇਂ ਮੈਂ ਦੱਸਿਆ ਵੀ ਖੁੱਲ੍ਹਾ ਡੁੱਲ੍ਹਾ ਕਰ ਲਿਆ, ਅਜੇ ਕੱਦ ਹੋਰ ਵੀ ਕਰਨਾ, ਕਿਉਂਕਿ ਅਜੇ ਵਛੇਰਾ ਇਹ ਦੋ ਦੰਦ ਹੋਇਆ। ਵਛੇਰਾ ਵੀ ਨਵੀਂ ਉਮਰ ਦਾ ਤੇ ਇਹਨੂੰ ਸਾਂਭਣ ਵਾਲਾ ਇਹਦਾ ਮਾਲਕ ਉਹ ਵੀ ਅਜੇ ਨਿਆਣੀ ਜਿਹੀ ਉਮਰ ਦੀ ਆ। ਬਾਈ ਨੇ ਪਹਿਲੀ ਵਛੇਰੀ 11 ਸਾਲ ਦੀ ਉਮਰ 'ਚ ਲੈ ਲਈ ਸੀ। ਇਹਨੂੰ ਸ਼ੌਂਕ ਕਹਿੰਦੇ ਆ ਮਿੱਤਰੋ। ਤੇ ਅੱਜ ਕਈ ਸੱਜਣ ਸੋਚਦੇ ਤਾਂ ਹੋਣੇ ਵੀ ਮੁੰਡੇ ਨੇ ਬੜਾ ਵੱਡਾ ਘੋੜਾ ਤਿਆਰ ਕਰ ਲਿਆ ਚੰਗਾ, ਪਰ ਵੀ ਮੁੰਡੇ ਨੇ ਮਿਹਨਤ ਵੀ ਬੜੀ ਕੀਤੀ ਆ, ਬੜੀ ਘਾਲਣਾ ਘਾਲੀ ਆ ਮੁੰਡੇ ਨੇ। ਤੇ ਤੁਹਾਨੂੰ ਇੱਕ ਗੱਲ ਮੈਂ ਹੋਰ ਸਾਂਝੀ ਕਰਨੀ ਚਾਹੂੰਗਾ, ਬਾਈ ਦੇ ਨਾ ਜਾਨਵਰਾਂ ਨੂੰ ਕੋਈ ਜ਼ਹਿਰ ਪਾ ਗਿਆ ਸੀ ਯਾਰ ਬੰਦਾ, ਤੇ ਵਛੇਰਾ ਹੀ ਬਚਿਆ ਇਕੱਲਾ ਇਹ। ਤੇ ਦੋ ਜਾਨਵਰ ਹੋਰ ਸੀ, ਇੱਕ ਦਲਸ਼ੇਰ ਕਾਕੀ ਦੀ ਬੱਚੀ ਤੇ ਦੂਜੀ ਘੋੜੀ। ਅਜੇ 20 ਕੁ ਦਿਨ ਰਹਿੰਦੇ ਸੀ ਉਹਦੇ ਸੂਣ ਦੇ, ਬਹੁਤ ਵੱਡੀ ਤੇ ਪੇਟਲ ਘੋੜੀ ਸੀ। ਉਹ ਦੋ ਜਾਨਵਰ ਵੀਰ ਦੇ ਪੂਰੇ ਹੋ ਗਏ। ਬਾਈ ਨੇ ਲੈਬ ਟੈਸਟ ਵੀ ਕਰਾਇਆ, ਉਹਨਾਂ ਦਾ ਬਲੱਡ ਟੈਸਟ ਕਰਾਇਆ, ਤਾਂ ਉਹ 'ਚ ਪੁਆਇਜ਼ਨ ਪਾਇਆ ਗਿਆ। ਇਸ ਕਰਕੇ ਬਾਈ ਆਪਦੇ ਜਾਨਵਰਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ, ਤੇ ਹੋ ਸਕੇ ਤਾਂ CCTV ਕੈਮਰੇ ਵੀ ਲਵਾਓ ਜਿਹੜੇ ਦੋਸਤਾਂ ਦੇ ਘਰ ਤੋਂ ਬਾਹਰ ਜਾਨਵਰ ਰੱਖੇ ਹੋਏ ਆ, ਵੀ ਇੱਕ ਸਾਈਡ ਤੇ ਫਾਰਮ ਬਣਾਇਆ ਹੋਇਆ, ਕਿਉਂਕਿ ਬਾਈ ਜ਼ਰੂਰੀ ਆ, ਸਮਾਂ ਮਾੜਾ ਤੇ ਕਲਯੁੱਗ ਸਿਖਰਾਂ ਤੇ ਆ। ਤੇ ਬਾਕੀ ਮਿਹਨਤ ਨਾਲ ਮੁੰਡੇ ਨੇ ਆਹ ਵਛੇਰਾ ਬਹੁਤ ਸੋਹਣਾ ਤਿਆਰ ਕਰ ਲਿਆ, ਤੇ ਨਾਮ ਵੀ ਮੈਨੂੰ ਬੜਾ ਪਿਆਰਾ ਲੱਗਿਆ, ਆਜ਼ਾਦ ਸਿੰਘ। ਵਛੇਰੇ ਦੀ ਸਟੱਡ ਸਰਵਿਸ ਓਪਨ ਆ ਤੇ ਬਾਈ ਨੇ ਫੀਸ ਬਹੁਤ ਜਾਇਜ਼ ਰੱਖੀ ਆ। ਮੁੰਡੇ ਨੂੰ ਸਪੋਰਟ ਕਰਨਾ ਆਪਣਾ ਫਰਜ਼ ਬਣਦਾ। ਬਾਕੀ ਜਾਨਵਰ ਵੀ ਬਹੁਤ ਚੰਗਾ ਯਾਰ। ਆ ਤੁਸੀਂ ਖੜਨੀ ਖੁੜਨੀ ਦੇਖੋ, ਇਹਦਾ ਫੇਸ, ਕੰਨ, ਨੈਕ, ਪੁੱਠਾ, ਲੈਂਥ ਲੁੰਥ, ਬਿਲਕੁਲ ਕੱਲੀ ਕੱਲੀ ਮਤਲਬ ਚੀਜ਼ ਤੁਹਾਨੂੰ ਵੀਡੀਓ 'ਚ ਨਜ਼ਰ ਆ ਰਹੀ ਹੋਣੀ। ਤੇ ਬਹੁਤ ਬਰੀਕੀ 'ਚ ਆ, ਕੱਦ ਦੇ ਨਾਲ ਨਾਲ ਬਰੀਕੀ ਵੀ ਆ, ਸੁਹੱਪਣ ਬਹੁਤ ਆ ਵਛੇਰੇ ਦੇ ਵਿੱਚ।
ਬਾਈ ਕੁਲਵੀਰ ਦੇ ਜਜ਼ਬੇ ਨੂੰ ਸਲੂਟ ਆ ਬਾਈ, ਹੌਸਲੇ ਨੂੰ ਸਲੂਟ ਆ, ਤੇ ਮੁੰਡਾ ਬੜੀ ਮਿਹਨਤ ਨਾਲ ਜਿਹੜਾ ਵਛੇਰਾ ਸਾਂਭੀ ਜਾਂਦਾ। ਤੇ ਇੱਕ ਗੱਲ ਮੈਂ ਵੀਡੀਓ 'ਚ ਹੋਰ ਵੀ ਕੀਤੀ ਆ ਬਾਈ ਗਗਨਦੀਪ ਤੇ ਕਿਸਾਨੀ ਨਾਲ ਸੰਬੰਧਿਤ, ਵੀਰ ਹੋਰਾਂ ਦੇ ਪਿੰਡ 'ਚ ਪਾਣੀ ਆ ਜਿਹੜਾ ਉਹ ਹੁਣ ਨੀਚੇ ਤੋਂ ਉੱਪਰ ਦੀ ਵੱਲ ਆਇਆ। ਪਹਿਲਾਂ ਕਹਿੰਦੇ ਵੀ 60-70 ਫੁੱਟ ਤੇ ਪਾਣੀ ਹੁੰਦਾ ਸੀ, ਅੱਜ ਤੋਂ ਜੇ 25-30 ਸਾਲ ਪਹਿਲਾਂ ਦੀ ਗੱਲ ਕਰੀਏ, ਤੇ ਹੁਣ ਪਾਣੀ ਆ ਜਿਹੜਾ ਉਹ ਉੱਪਰ ਆ ਗਿਆ। ਉਹਦੇ ਬਾਰੇ ਵੀ ਮੈਂ ਜ਼ਰੂਰ ਗੱਲਬਾਤ ਕਰੀ ਆ, ਕਿਉਂਕਿ ਆਪਾਂ ਕਿਸਾਨ ਆ ਯਾਰ, ਕਿਸਾਨੀ ਨਾਲ ਸੰਬੰਧਿਤ ਆ। ਸੋ ਘੋੜੇ ਤੇ ਕਿਸਾਨੀ ਆਪਣੀ ਜ਼ਿੰਦਗੀ ਆ, ਸਾਰਾ ਕੁਝ ਆ ਆਪਣਾ। ਤੇ ਆਜੋ ਹੁਣ ਵੀਰ ਹੋਰਾਂ ਨਾਲ ਆਪਾਂ ਗੱਲਬਾਤ ਕਰਾਉਂਦੇ ਆ, ਤੇ ਨਾਲ ਦੀ ਨਾਲ ਤੁਸੀਂ ਵਛੇਰਾ ਦੇਖੀ ਚੱਲਿਓ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ ਤੇ ਤੁਹਾਨੂੰ ਵਛੇਰਾ ਕਿਵੇਂ ਦਾ ਲੱਗਿਆ। ਜਿਹੜੇ ਸੱਜਣ ਨਵੇਂ ਜੁੜਦੇ ਆਪਣੇ ਚੈਨਲ ਨਾਲ ਤਾਂ ਫੋਲੋ ਜ਼ਰੂਰ ਕਰ ਲਿਆ ਕਰੋ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪਹੁੰਚੇ ਮਿੱਤਰੋ ਆਪਾਂ ਪਿੰਡ ਫਰੀਦਕੋਟ ਕੋਟਲੀ ਤੇ ਜ਼ਿਲ੍ਹਾ ਬਠਿੰਡਾ। ਘੋੜਾ ਤੁਹਾਨੂੰ ਦਿਖਾਉਣਾ ਅੱਜ ਮੈਂ। ਘੋੜਾ ਕੀ ਵਛੇਰਾ ਹੀ ਅਜੇ ਦੋ ਦੰਦ, ਪਰ ਕੱਦ ਕਾਠ ਵੱਲੋਂ ਪੂਰਾ ਘੋੜਾ ਬਣ ਚੁੱਕਿਆ ਤੇ ਫਰੀਦਕੋਟ ਪਿੰਡ ਮਸ਼ਹੂਰ ਕਰਨਾ ਇਸ ਵਛੇਰੇ ਨੇ। ਤੇ ਆਪਣੇ ਨਾਲ ਬਾਈ ਕੁਲਵੀਰ ਸਿੰਘ ਨੇ, ਤੇ ਬਹੁਤ ਪਿਆਰ ਨਾਲ ਬਾਈ ਨੇ ਵਛੇਰਾ ਤਿਆਰ ਕੀਤਾ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਇਹਨਾਂ ਦਾ ਜੋ ਤਜਰਬਾ ਘੋੜਿਆਂ ਬਾਰੇ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਬਾਈ ਕੁਲਵੀਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਜੀ।
ਤੁਹਾਡਾ ਪਹਿਲਾਂ ਤਾਂ ਨਿੱਘੇ ਸੱਦੇ ਤੇ ਪਹੁੰਚਣ ਤੇ ਇੱਥੇ, ਤੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜਿਹੜੇ ਵੀਡੀਓ ਦੇਖ ਰਹੇ ਆ।
ਧੰਨਵਾਦ ਬਾਈ ਜੀ। ਸਭ ਤੋਂ ਪਹਿਲਾਂ ਤਾਂ ਬਾਈ ਸ਼ੁਰੂਆਤ ਆਪਾਂ ਜੋ ਆਪਣਾ ਹੀਰੋ ਅੱਜ ਦਾ ਵੀਡੀਓ ਦਾ ਵਛੇਰੇ ਤੋਂ ਤੁਹਾਡੇ ਤੋਂ ਕਰਾਂਗੇ ਜੀ। ਇਹਦਾ ਨਾਂ ਕੀ ਆ ਵਛੇਰੇ ਦਾ ਵੀਰੇ?
ਇਹਦਾ ਨਾਮ ਬਈ Azaad Singh ਹੈ ਜੀ।
Azaad Singh. ਸਿੰਘ ਲਾਤਾ ਨਾਲ ਵੀਰੇ, ਹੈਂ? ਨਹੀਂ, ਬੜੀ ਖੁਸ਼ੀ ਦੀ ਗੱਲ ਆ। ਮੈਂ ਨਾ ਆਪਦੇ ਘੋੜੇ ਪਿੱਛੇ ਵੀ ਰਣ ਸਿੰਘ ਲਾਇਆ ਹੋਇਆ। ਚਲੋ ਆਪਣੇ ਘੋੜੇ ਦਾ ਨਾਂ ਤਾਂ ਬਾਬਾ ਜੀ ਨੇ ਰੱਖਿਆ ਸੀ, ਤੇ ਮੈਨੂੰ ਇੱਕ ਬੰਦੇ ਨੇ ਕਮੈਂਟ ਵੀ ਕੀਤਾ ਸੀ ਇੱਕ ਵਾਰੀ, ਕਹਿੰਦਾ ਵੀ ਯਾਰ ਘੋੜੇ ਕਦੋਂ ਤੋਂ ਸਿੰਘ ਹੋਣ ਲੱਗ ਗਏ? ਮੈਨੂੰ ਲੱਗਦਾ ਉਹ ਭਰਾ ਸ਼ਾਇਦ ਵਾਕਫ ਨਹੀਂ ਹੋਣਾ ਵੀ ਇਹਨਾਂ ਨੂੰ ਜਾਨ ਭਾਈ ਨਾਲ ਨਵਾਜਿਆ ਗਿਆ ਗੁਰੂ ਸਾਹਿਬ ਨੇ ਵੀ।
ਨਰ ਆ ਜੀ ਬਈ ਇਹ, ਸਹੀ ਹੈ ਨਾ?
ਹਾਂ।
ਨਰ ਦੇ ਵਿੱਚ ਸਿੰਘ ਤਾਂ ਜ਼ਰੂਰੀ ਹੁੰਦਾ।
ਜ਼ਰੂਰੀ ਹੁੰਦਾ, ਸਹੀ ਗੱਲ ਆ ਵੀਰੇ। ਤੇ Azaad Singh, ਤੇ ਉਮਰ ਕਿੰਨੀ ਹੋ ਗਈ ਬਈ ਆਪਣੇ ਵਛੇਰੇ ਦੀ?
ਇਹਦੀ ਦੋ ਦੰਦ ਲੱਗ ਗਈ, 3 ਸਾਲ ਉਮਰ ਹੋ ਗਈ ਇਹਦੀ।
3 ਸਾਲ ਉਮਰ ਹੋ ਗਈ ਵੀਰੇ। ਤੇ ਕੱਦ ਕਾਠ ਤਾਂ ਬਾਈ ਦਿਖ ਰਿਹਾ ਵੀਡੀਓ ਦੇ ਵਿੱਚ। ਚਲੋ ਫਿਰ ਵੀ ਆਪਾਂ ਨੂੰ ਇੱਕ ਜਿਵੇਂ ਸਾਰੇ ਸੱਜਣ ਪਿਆਰਿਆਂ ਨੂੰ ਆਪਾਂ ਨੂੰ ਦੱਸਣਾ ਪੈਂਦਾ ਵੀ ਕੱਦ ਕਿੰਨਾ ਕਰ ਗਿਆ ਆਪਣਾ।
ਕੱਦ ਵੀ 67 ਪਲੱਸ ਆ ਜੀ ਇਹਦਾ।
67 ਪਲੱਸ ਬਾਈ। ਠੀਕ ਆ ਬਾਈ। ਬਲੱਡ ਲਾਈਨ ਕੀ ਆ ਬਾਈ ਆਪਣੇ ਵਛੇਰੇ ਦੀ ਜੀ?
ਬਲੱਡ ਲਾਈਨ ਬਈ ਇਹ ਗੋਬਿੰਦ ਦਾ ਬੱਚਾ ਜੀ।
ਠੀਕ ਹੈ ਜੀ।
ਤੇ ਪ੍ਰਿੰਸ ਰੋਡ ਦਾ ਪੁੱਤ ਆ ਇਹਦਾ। ਤੇ ਮਾਂ ਇਹਦੀ ਬਈ ਸਮੁੰਦਰ ਦੀ ਆ।
ਠੀਕ ਹੈ। ਠੀਕ ਹੈ ਜੀ।
ਤੇ ਸੰਗਰੂਰੀ ਖੜੀ ਆ ਮਾਂ ਇਹਦੀ ਬਈ, 64 ਪਲੱਸ ਆ ਤੇ ਬਹੁਤ ਵੱਡੀ ਲੰਬੀ ਖੁੱਲੀ ਬਾਡੀ ਦੀ ਘੋੜੀ ਹੈ ਜੀ।
ਠੀਕ ਹੈ ਵੀਰੇ।
ਹਾਂਜੀ।
ਠੀਕ ਹੈ ਜੀ। ਇਹ ਮੈਨੂੰ ਲੱਗਦਾ ਜਿਹੜਾ ਗੋਵਿੰਦਾ ਉੱਥੇ ਸੁਨਾਮ ਆ ਕੇ ਪਿੱਛੇ ਜੇ ਥੋੜਾ ਟਾਈਮ ਪਹਿਲਾਂ ਪੂਰਾ ਹੋਇਆ ਘੋੜਾ।
ਹਾਂਜੀ ਹਾਂਜੀ, ਇਹ ਪਹਿਲਾਂ ਡੇਰੇ 'ਚ ਸੀ ਬਾਬੇ ਕੋਲੇ ਜੀ।
ਉਹ ਖੇੜੀ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਇਹ ਫਿਰ ਆਪਾਂ ਸੰਗਰੂਰ ਜ਼ਿਲ੍ਹੇ 'ਚੋਂ ਹੀ ਖਰੀਦਿਆ ਵੀਰੇ?
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਦਾ ਲਿਆ ਸੀ ਬੱਚਾ ਆਪਾਂ ਨੇ?
ਬਈ ਸਾਲ ਦਾ ਜਦੋਂ ਆਪਾਂ ਲਿਆ ਜੀ।
ਛੋਟੇ, 2 ਸਾਲ ਹੋ ਗਏ ਤਕਰੀਬਨ ਆਪਣੇ ਕੋਲ। ਤੇ ਕਿਵੇਂ ਬਾਈ ਕੁਲਵੀਰ ਬਣਿਆ ਸਬੱਬ ਫਿਰ ਇਸ ਵਛੇਰੇ ਦਾ ਬਣਿਆ?
ਇਹ ਤਾਂ ਬਸ ਬਈ ਆਂਜਾਲੀ ਹੁੰਦਾ ਜੀ, ਕੋਈ ਆਪਾਂ ਤਾਂ ਕੌਣ ਆ ਲੈਣ ਵਾਲੇ ਹਨਾ ਜੀ, ਨਾ ਹੀ ਆਪਣੀ ਇੰਨੀ ਔਕਾਤ ਆ ਲੈਣ ਦੀ।
ਜੀ ਬਾਈ।
ਬਸ ਇਹ ਤਾਂ ਕੁਦਰਤੀ ਜੀ।
ਅੱਛਾ, ਸਬੱਬ ਬਣ ਗਿਆ ਬਛੇਰਾ ਲੈਣ ਦਾ।
ਹਾਂ, ਆ ਗਿਆ ਜੀ।
ਤੇ ਫਿਰ ਵੀ ਇਹ ਸਾਹਨ ਬਣਾਉਣਾ ਆਪਾਂ ਨੇ ਉਸੇ ਚੀਜ਼ ਸੋਚ ਕੇ ਲਿਆ ਬਾਈ?
ਹਾਂ ਬਈ, ਸ਼ੌਂਕ ਸੀ ਆਪਾਂ ਨੂੰ ਸ਼ੁਰੂ ਤੋਂ ਹੀ ਸਾਂਭ ਰੱਖਣ ਦਾ।
ਠੀਕ ਹੈ ਵੀਰੇ।
ਤੇ ਬਾਅਦ ਜੋ ਸਬੱਬ ਬਣਿਆ ਜੀ, ਪਰਮਾਤਮਾ ਨੇ ਕਿਰਪਾ ਕੀਤੀ, ਉਦੋਂ ਆਪਣੇ ਕੋਲੇ ਆ ਗਿਆ ਜੀ।
ਠੀਕ ਹੈ ਬਾਈ।
ਹਾਂਜੀ।
ਨਹੀਂ, ਕੱਦ ਵਿੱਡ ਵੀ ਸੋਹਣਾ ਕਰੀ ਜਾਂਦਾ।
ਹਾਂਜੀ।
ਕੁਲਵੀਰ, ਤਜਰਬਾ ਕਿੰਨਾ ਕਾ ਬਾਈ ਪੁਰਾਣਾ ਘੋੜਿਆਂ 'ਚ? ਹੈ ਤਾਂ ਤੁਹਾਡੀ ਨਵੀਂ ਉਮਰ ਆ, ਪਰ ਚਲੋ ਜਿਵੇਂ ਮੈਂ ਆਫ ਦਾ ਕੈਮਰਾ ਵੀ ਪਹਿਲਾਂ ਗੱਲਾਂ ਕਰਦੇ ਰਿਹਾ, ਮੈਨੂੰ ਜਥੇਦਾਰ ਜੀ ਦੱਸਦੇ ਸੀ ਵੀ ਅਜੇ ਪੂਰਾ ਚੰਗੇ ਤਰੀਕੇ ਨਾਲ ਕੁਲਵੀਰ ਬੋਲਣ ਨਹੀਂ ਲੱਗਿਆ ਸੀ, ਵੀ ਘੋਈ ਘੋਈ ਕਹਿ ਕੇ ਕਹਿੰਦਾ ਹੁੰਦਾ ਸੀ ਵੀ ਘੋੜੀਆਂ ਦਾ ਉਦੋਂ ਤੋਂ ਹੀ ਸ਼ੌਂਕ ਪੈ ਗਿਆ, ਵੀ ਘਰ 'ਚ ਘੋੜੀਆਂ ਆ ਗਈਆਂ ਜਦੋਂ ਤੋਂ ਮੁੰਡਾ ਬੋਲਣ ਲੱਗ ਗਿਆ।
ਹਾਂ ਬਈ। ਹਾਂਜੀ। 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 ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਘੋੜੀਆਂ 'ਚ ਵੀਰੇ?
ਇਹ ਆਪਾਂ ਨੂੰ ਬਈ, ਮੈਂ ਪਹਿਲੀ ਘੋੜੀ ਲਿਆਂਦੀ ਸੀਗੀ ਜੀ 2014 'ਚ ਜੀ।
ਅੱਛਾ ਜੀ।
13-14 'ਚ ਜੀ।
ਠੀਕ ਹੈ ਵੀਰੇ।
ਹਾਂ, ਬਛੇਰੀ ਲੈਤੀ ਸੀ ਪਹਿਲਾਂ ਬਈ। ਸ਼ੌਂਕ ਬਈ ਕੁਦਰਤੋਂ ਆ, ਢਿੱਡੋਂ ਆ ਬਈ, ਦਿਲੋਂ ਕੋਈ ਉਹ ਕਿਸੇ ਨੂੰ ਬਸ ਦੇਖ ਦੇਖ ਕੇ ਵੱਧਦਾ ਗਿਆ ਜੀ, ਮੇਲਿਆਂ 'ਚ ਜਾਣ ਲੱਗ ਗਏ, ਹੌਲੀ ਹੌਲੀ ਸ਼ੌਂਕ ਜ਼ਿਆਦਾ ਵੱਧਦਾ ਗਿਆ ਬਈ।
ਠੀਕ ਹੈ ਬਾਈ। ਹੂੰ ਹੂੰ। ਠੀਕ ਹੈ ਬਾਈ।
ਹਾਂ, ਫਿਰ ਕਾਫੀ ਜਾਨਵਰ ਆਏ ਬਈ, ਹੌਲੀ ਹੌਲੀ ਕਰਕੇ ਪਹਿਲਾਂ ਨੋਰਮਲ ਸੀਗੇ, ਹੌਲੀ ਹੌਲੀ ਕਰਕੇ ਕੁਆਲਿਟੀ ਵਾਲੇ ਕਰੀ ਗਏ, ਜਿਵੇਂ ਜਿਵੇਂ ਨੌਲੇਜ ਆਈ ਗਈ ਬਈ, ਆਏਂ ਆਏਂ ਬਦਲੀ ਗਈ ਬਈ।
ਠੀਕ ਹੈ ਵੀਰੇ। ਨਹੀਂ, ਬਛੇਰਾ ਬਾਈ ਪ੍ਰਮਾਤਮਾ ਨੇ ਤੁਹਾਨੂੰ ਬਹੁਤ ਸੋਹਣਾ ਜੋੜਤਾ ਜੀ।
ਹਾਂਜੀ। ਹਾਂਜੀ ਬਈ।
ਤੇ ਇਹਦਾ ਜੇ ਆਪਾਂ ਬਲੱਡ ਲਾਈਨ ਵੀ ਚੰਗੀ ਹੈਗੀ ਆ, ਕਿਉਂਕਿ ਸਮੁੰਦਰ ਖੜਾ ਮਾਂ ਵਾਲੇ ਪਾਸਿਓਂ ਤੇ ਦੂਜੇ ਪਾਸੇ ਪ੍ਰਿੰਸ ਵੀ ਮਤਲਬ ਵੀ ਟੌਪ ਦਾ ਉਹ ਘੋੜਾ ਸੀ ਵੀ ਜਿਹਨੇ ਨੁਕਰਿਆਂ 'ਚ ਇੱਕ ਨਵੀਂ ਕ੍ਰਾਂਤੀ ਉਹ ਕਹਿ ਸਕਦਾ ਮੈਂ, ਬਹੁਤ ਵੱਡੀ ਰਕਮ ਤੇ ਵਿਕ ਕੇ ਘੋੜਾ ਉਹ ਪੰਜਾਬ ਤੋਂ ਗਿਆ।
ਹਾਂਜੀ ਬਈ। ਹਾਂਜੀ ਬਈ।
ਤੇ ਬਾਈ ਇਹਦੀ ਹੁਣ ਆਪਣੇ ਸਟੱਡ ਸਰਵਿਸ ਓਪਨ ਕਰਤੀ ਜੀ?
ਹਾਂਜੀ ਬਈ, ਓਪਨ ਆ ਜੀ।
ਠੀਕ ਹੈ ਜੀ। ਇਹਦੀ ਫੀਸ ਕਿੰਨੀ ਰੱਖੀ ਵੀਰੇ ਆਪਾਂ ਨੇ?
ਇਹਦੀ ਬਈ ਆਪਾਂ 16,000 ਰੱਖੀ ਨੋਰਮਲ।
16,000 ਫੀਸ ਆ ਜੀ।
ਹਾਂਜੀ ਬਈ।
ਠੀਕ ਆ ਵੀਰੇ। ਪ੍ਰੋਪਰ ਜਿਸ ਜਗ੍ਹਾ ਤੇ ਬੈਠੇ, ਦੇਖੋ ਜਦੋਂ ਤੁਸੀਂ ਮੈਨੂੰ ਪਹਿਲਾਂ ਪਹਿਲਾਂ ਫੋਨ ਕੀਤਾ ਸੀ ਨਾ, ਕਹਿੰਦਾ ਬਾਈ ਮੈਂ ਫਰੀਦਕੋਟ ਤੋਂ ਬੋਲਦਾ, ਮੈਂ ਵੀ ਸ਼ਹਿਰ ਸਮਝ ਗਿਆ ਸੀ ਵੀ ਫਰੀਦਕੋਟ ਸ਼ਹਿਰ ਤੋਂ ਹਨਾ।
ਹਾਂਜੀ ਬਈ। ਹਾਂਜੀ।
ਫਿਰ ਹੌਲੀ ਹੌਲੀ ਤੁਸੀਂ ਮੈਨੂੰ ਲੋਕੇਸ਼ਨ ਭੇਜੀ ਵੀ ਫਰੀਦਕੋਟ ਕੋਟਲੀ ਪਿੰਡ ਪੈਂਦਾ ਇਹ।
ਹਾਂਜੀ। ਹਾਂ, ਕੋਟਲੀ ਪਿੰਡ।
ਇਹ ਜੇ ਆਪਾਂ ਇਸ ਟਾਈਮ ਗੱਲ ਕਰੀਏ ਪ੍ਰੋਪਰ ਲੋਕੇਸ਼ਨ ਕੀ ਆ, ਵੀ ਕਿਹੜੇ ਕਿਹੜੇ ਸ਼ਹਿਰ ਆਪਾਂ ਨੂੰ ਨੇੜੇ ਲੱਗਦੇ ਇਸ ਜਗ੍ਹਾ ਤੋਂ?
ਇਹ ਆਪਣਾ ਬਈ ਪਿੰਡ ਹੈਗਾ ਫਰੀਦਕੋਟ ਕੋਟਲੀ, ਡੱਬ ਵਾਲੀ ਮੰਡੀ ਜਿਹੜੀ ਜੀਪਾਂ ਦੇ ਨਾਂ ਤੋਂ ਮਸ਼ਹੂਰ ਆ ਬਈ, 9 ਕਿਲੋਮੀਟਰ ਆ ਇੱਥੋਂ।
ਅੱਛਾ ਜੀ।
ਤੇ ਬਠਿੰਡਾ ਹੈਗਾ ਬਈ 35, ਤੇ ਮਲੋਟ ਹੈਗਾ 30 ਕਿਲੋਮੀਟਰ ਬਈ, ਬਾਦਲ 5-7 ਕਿਲੋਮੀਟਰ ਆਪਾਂ ਤੋਂ। ਆਪਾਂ ਸੈਂਟਰ ਜੇ 'ਚ ਆ ਗਏ ਬਈ, ਹਰਿਆਣਾ ਰਾਜਸਥਾਨ ਤੇ ਇੱਧਰ।
ਠੀਕ ਹੈ ਵੀਰੇ। ਪੰਜਾਬ ਦੇ ਜੀ।
ਹਾਂਜੀ ਬਈ।
ਠੀਕ ਹੈ ਜੀ, ਮਤਲਬ ਤਿਕੜੀ ਲੱਗੀ ਤੁਹਾਨੂੰ ਵੀ ਇਸ।
ਹਾਂ, ਹਾਂਜੀ ਬਈ। ਹਾਂਜੀ।
ਠੀਕ ਹੈ ਵੀਰੇ। ਕੁਲਵੀਰ, ਇਦੋਂ ਪਹਿਲਾਂ ਮਤਲਬ ਕਿਹੜੇ ਜਾਨਵਰ ਕਿੰਨੇ ਰਹੇ ਆਪਣੇ ਕੋਲ? ਹੁਣ ਤਾਂ ਇਕੱਲਾ ਘੋੜਾ ਹੀ ਆਪਣੇ ਕੋਲ ਇਸ ਟਾਈਮ ਤਾਂ, ਹਨਾ?
ਹਾਂ, ਪਹਿਲਾਂ ਆਪਣੇ ਕੋਲੇ ਹੁਣ ਬਈ ਹੋ ਗਏ 3-4 ਮਹੀਨੇ, ਤੇ ਆਪਣੇ ਕੋਲ ਇੱਕ ਬਛੇਰੀ ਸੀ ਬਈ ਕਾਕੀ ਦੀ, ਆਪਾਂ ਸੰਗਰੂਰੋਂ ਲਈ ਸੀ ਬਈ।
ਅੱਛਾ ਜੀ।
ਤੇ 6 ਕੁ ਮਹੀਨਿਆਂ ਦੀ ਸੀਗੀ, ਇੱਕ ਘੋੜੀ ਸੀਗੀ ਵੀਰੇ।
ਠੀਕ ਹੈ ਜੀ।
ਤੇ ਆਪਣੇ ਜਾਨਵਰਾਂ ਨੂੰ ਕੋਈ ਕੁਛ ਪਾ ਗਿਆ ਸੀਗਾ ਜੀ ਤਿੰਨਾਂ ਨੂੰ, ਇਹਨੂੰ ਬਛੇਰੇ ਨੂੰ ਵੀ ਬਈ। ਤੇ ਹਾਂਜੀ।
ਅੱਛਾ, ਕੋਈ ਜ਼ਹਿਰ ਵਗੈਰਾ ਜੀ?
ਹਾਂਜੀ ਬਈ, ਤੇ ਕੁਦਰਤੀ ਬਸ ਰੱਬ ਨੇ ਇਹਨੂੰ ਰੱਖ ਲਿਆ ਜੀ। ਇਹਨੇ ਸ਼ਾਮ ਦਾ ਦਾਣਾ ਨਹੀਂ ਖਾਧਾ ਬਈ, ਤੇ ਉਹਨਾਂ ਨੇ ਖਾ ਲਿਆ।
ਅੱਛਾ ਜੀ।
ਤੇ ਉਹ ਰਾਤ ਨੂੰ ਬਸ ਦੋਨੇ ਐਕਸਪਾਇਰ ਹੋ ਗਈ। ਘੋੜੀ ਆਪਣੇ ਬਛੇਰੇ ਤੋਂ ਗੱਭਣ ਸੀ, 20 ਕੁ ਦਿਨ ਰਹਿੰਦੇ ਸੀ ਬਈ ਸੂਣ ਦੇ। ਤੇ ਹਾਂਜੀ ਬਈ, ਤੇ ਬਛੇਰੀ ਸੀ ਕਾਕੀ ਦੀ ਬਈ।
ਆਪਣੇ ਵਛੇਰੇ ਤੋਂ ਹੀ ਗੱਭਣ ਸੀ ਵੀਰੇ? ਠੀਕ ਹੈ ਬਾਈ।
ਹਾਂ, ਇਹਦੇ ਕਾਫੀ ਦਿਨ ਬੋਤਲਾਂ ਬਾਤਲਾਂ ਲੱਗੀਆਂ ਬਈ, ਚਲੋ ਇਹ ਪਰਮਾਤਮਾ ਨੇ ਰੱਖ ਲਿਆ।
ਠੀਕ ਹੈ ਜੀ।
ਤੇ ਉਹ ਆਪਣਾ ਜਾਨਵਰ ਐਕਸਪਾਇਰ ਹੋ ਗਏ ਜੀ ਦੋ।
ਨਹੀਂ, ਉਹ ਆਪਾਂ ਨੂੰ ਵੀਰੇ ਪਤਾ ਕਿਵੇਂ ਚੱਲਿਆ ਵੀ ਐਂ ਕਰਕੇ ਕੋਈ ਪੁਆਇਜ਼ਨ ਪਾ ਕੇ ਗਿਆ ਆਪਣੇ ਘੋੜਿਆਂ ਨੂੰ?
ਉਹ ਵੀਰੇ ਟੈਸਟ ਕਰਾਏ ਸੀ, ਬਲੱਡ ਟੈਸਟ ਕਰਾਏ ਸੀਗੇ ਜੀ।
ਅੱਛਾ, ਯੂਨੀਵਰਸਿਟੀ ਵਗੈਰਾ ਤੋਂ ਹੈ ਜੀ?
ਹਾਂ, ਹਾਂਜੀ। ਹਾਂਜੀ ਬਈ।
ਠੀਕ ਹੈ ਵੀ ਸ਼ਾਮ ਦੇ ਦਾਣੇ 'ਚ ਪਾਇਆ ਕਿਸੇ ਕੁਛ ਬਾਈ?
ਹਾਂ, ਦਾਣੇ 'ਚ ਪਾਇਆ।
ਠੀਕ ਆ। ਵੈਸੇ ਜਿਹੜਾ ਇਹੋ ਜਿਹਾ ਕੁਛ ਕਰਦੇ ਆ ਬਾਈ, ਉਹਨਾਂ ਦੇ ਕਦੇ ਝੰਡੇ ਤਾਂ ਝੂਲਦੇ ਨਹੀਂ ਬਾਈ, ਹਨਾ?
ਹਾਂਜੀ ਹਾਂਜੀ ਬਾਈ।
ਜਿਹੜਾ ਇਹ ਰੱਬ ਦੇ ਜੀਅ ਨਾਲ ਇਹੋ ਜਿਹਾ ਕੁਛ ਕਰਦਾ।
ਹਾਂਜੀ
ਪਰ ਮਿੱਤਰੋ, ਆਪਦੇ ਘੋੜੇ ਦਾ ਖਿਆਲ ਜ਼ਰੂਰ ਰੱਖੋ। ਹੁਣ ਟੈਕਨੋਲੋਜੀ ਆ ਗਈ ਵੀਰੇ, ਆਪਾਂ ਨੂੰ, ਮੈਨੂੰ ਵੀ ਬੜੇ ਦੋਸਤ ਕਹਿੰਦੇ ਹੁੰਦੇ ਯਾਰ ਤੁਸੀਂ ਕੈਮਰੇ ਲਵਾਓ ਆਪਦੇ ਘੋੜਿਆਂ ਦੇ। ਆਪਾਂ ਨੂੰ ਹਰ ਇੱਕ ਚੀਜ਼ ਦੀ, ਹਰ ਇੱਕ ਮੂਵਮੈਂਟ ਦਾ ਘੋੜੇ ਬਾਰੇ ਪਤਾ ਹੋਣਾ ਚਾਹੀਦਾ ਬਾਈ, ਕਿਉਂਕਿ ਮਸਾਂ ਜੁੜਦੇ ਆ ਬਾਈ ਘੋੜੇ, ਹਨਾ?
ਹਾਂਜੀ ਹਾਂਜੀ
ਇਹ ਇੱਕ ਆਪਾਂ ਆਮ ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਆ, ਪਰਮਾਤਮਾ ਬੜੀ ਮੁਸ਼ਕਲ ਨਾਲ ਆਪਾਂ ਨੂੰ ਇਹ ਚੀਜ਼ਾਂ ਦਿੰਦਾ ਜੀ। ਤੇ ਆਪਾਂ ਗੱਲ ਕਰੀਏ ਬਾਈ, ਤੁਸੀਂ 2014 ਦੇ ਵਿੱਚ ਪਹਿਲੀ ਵਛੇਰੀ ਲਈ ਬਾਈ, 14 ਤੋਂ ਲੈ ਕੇ 24 ਤੱਕ ਦਾ ਕਿਵੇਂ ਇਹਦਾ ਘੋੜਿਆਂ 'ਚ ਸਫ਼ਰ ਰਿਹਾ ਵੀਰੇ?
ਹਾਂਜੀ ਬਾਈ। ਸਫ਼ਰ ਬਈ ਖੱਟਾ ਮਿੱਠਾ ਮੰਨ ਕੇ ਚਲੋ, ਬੰਦੇ ਸਾਰੇ ਮਿਲਦੇ ਰਹਿੰਦੇ ਆ ਜੀ।
ਅੱਛਾ ਜੀ।
ਹਾਂ, ਮਾੜੇ ਹੀ ਮਿਲੇ, ਚੰਗੇ ਹੀ ਮਿਲੇ, ਪਰ ਥੋੜ੍ਹੇ ਚੰਗੇ ਘੱਟ ਮਿਲੇ, ਥੋੜ੍ਹੇ ਮਾੜੇ ਜ਼ਿਆਦਾ ਮਿਲ ਗਏ।
ਠੀਕ। ਮਾੜੇ ਵੱਧ ਮਿਲੇ ਹੈ।
ਹਾਂਜੀ ਹਾਂਜੀ। ਹੌਲੀ ਹੌਲੀ ਜਿਵੇਂ ਬਈ ਧੱਕੇ ਖਾਧੇ ਆਪਾਂ ਹਨਾ ਜੀ, ਹੌਲੀ ਹੌਲੀ ਨੌਲੇਜ ਆਈ ਗਈ।
ਤੇ ਪਹਿਲਾਂ ਹਾਂ ਹਾਂ
ਜਿੰਨਾ ਚਿਰ ਆਏ ਬਈ ਆਪ ਨੂੰ ਨੌਲੇਜ ਨਹੀਂ ਹਨਾ, ਉਹਨਾਂ ਚਿਰ ਕੋਈ ਉਹ ਨਹੀਂ, ਕੋਈ ਕੰਮ 'ਚ ਕੋਈ ਫਾਇਦਾ ਨਹੀਂ ਬਈ।
ਹੂੰ
ਆਪਾਂ ਹਾਂ, ਜੇ ਆਪਾਂ ਕਿਸੇ ਦੇ ਭੇਜਦੇ ਹਾਂ ਬਈ, ਧੀਜਣ ਵਾਲਾ ਕੰਮ ਆਇਆ ਹੈ ਨਹੀਂ ਬਈ।
ਹਾਂ, ਪਹਿਲਾਂ ਗਿਆਨ ਲੈਣਾ ਜ਼ਰੂਰੀ ਹੈ ਵੀਰੇ।
ਜੇ ਆਪ ਨੂੰ ਤੁਹਾਨੂੰ ਨੌਲੇਜ ਹੈਗੀ ਆ, ਤੁਸੀਂ ਕੁਛ ਮਰਜ਼ੀ ਕਰ ਲਓ।
ਹੂੰ
ਆਪਾਂ ਜੇ ਕਹੀਏ ਕਿ ਮੈਂ ਉਹਦੇ 'ਤੇ ਕਰਕੇ ਉਹ ਕਰ ਲੂੰਗਾ, ਉਹ ਮੁਸ਼ਕਿਲ ਆ ਕੰਮ। ਜੇ ਆਪ ਨੂੰ ਨੌਲੇਜ ਹੈਗੀ ਤਾਂ ਬੰਦਾ ਕੁਛ ਮਰਜ਼ੀ ਕਰ ਲੇ, ਕਿਸੇ ਧੀਜੋ ਨਾ ਬਸ ਬਈ, ਟਾਈਮ ਹੈ ਨਹੀਂ ਅੱਜ ਕੱਲ੍ਹ, ਆਹੀ ਆਪਾਂ ਤਾਂ ਕਹਿਣਾ ਚਾਹੁੰਦੇ ਹਾਂ।
ਹੂੰ ਪਹਿਲਾਂ ਆਪ ਨੂੰ ਗਿਆਨ ਹੋਣਾ ਚਾਹੀਦਾ ਪੂਰਾ ਚੀਜ਼ ਬਾਰੇ, ਹਨਾ?
ਹਾਂਜੀ, ਆਪ ਨੂੰ ਗਿਆਨ ਹੋਣਾ ਚਾਹੀਦਾ ਬਈ। ਹਾਂ, ਜੇ ਆਪ ਨੂੰ ਗਿਆਨ ਆ ਫਿਰ ਤਾਂ ਬਈ ਸਾਰਾ ਕੁਛ ਹੀ ਹੈ ਨਾ।
ਬਾਕੀ ਸਿਆਣੇ ਦੀ ਇੱਕ ਕਹਾਵਤ ਆ ਬਾਈ, ਕਹਿੰਦੇ ਧੱਕੇ ਖਾ ਕੇ ਅਕਲ ਆਉਂਦੀ ਆ, ਬਦਾਮ ਖਾ ਕੇ ਨਹੀਂ।
ਹਾਂਜੀ ਹਾਂਜੀ ਬਈ।
ਜੇ ਧੱਕੇ ਖਾਵਾਂਗੇ ਤਾਂ ਹੀ ਕੁਝ ਸਿੱਖਣ ਨੂੰ ਮਿਲੂ ਬਾਈ ਸਮੇਂ ਦੇ ਨਾਲ।
ਹਾਂਜੀ ਹਾਂਜੀ। ਹੌਲੀ ਹੌਲੀ ਬਈ ਪਹਿਲਾਂ ਵਛੇਰੀ ਲਈ, ਜਿਵੇਂ ਜਿਵੇਂ ਤੁਰੇ ਫਿਰੇ ਬਈ, ਹੌਲੀ ਹੌਲੀ ਨੌਲੇਜ ਆਈ ਗਈ ਜਾਨਵਰਾਂ ਦੀ।
ਹੂੰ
ਫਿਰ ਉਹ ਵੇਚ ਕੇ ਥੋੜ੍ਹੀ ਵਧੀਆ ਕੁਆਲਿਟੀ ਦੀ ਹੋਰ ਲੈਤੀ, ਫਿਰ ਉਹਨੂੰ ਵੇਚ ਕੇ ਹੋਰ ਲੈਤੀ।
ਹੂੰ
ਜਾਨਵਰ ਤਾਂ ਕਈ ਬਈ ਲਏ ਵੇਚੇ ਆਪਾਂ, ਪਰ ਹੌਲੀ ਹੌਲੀ ਕੁਆਲਿਟੀ ਦੇ ਹੋਏ ਬਈ।
ਹੂੰ ਹੂੰ
ਆਪਾਂ ਥੋੜ੍ਹਾ ਬਰੀਡਿੰਗ ਦਾ ਜ਼ਿਆਦਾ ਸੀ, ਕੋਈ ਲੈਣ ਵੇਚ ਦਾ ਆਪਣਾ ਐਡਾ ਹੈ ਨਹੀਂ ਗਾ ਸਿਸਟਮ।
ਹੂੰ ਠੀਕ ਹੈ ਵੀਰ।
ਬਸ ਸ਼ੌਂਕ ਹੀ ਆ ਥੋੜ੍ਹਾ ਜ਼ਿਆਦਾ ਬਈ ਆਪਾਂ ਨੂੰ, ਬਰੀਡਿੰਗ ਦਾ ਜ਼ਿਆਦਾ ਸ਼ੌਂਕ ਆ ਬਈ।
ਕੁਲਵੀਰ ਵੀਰੇ, ਜਿਵੇਂ ਤੁਹਾਡੀ ਉਮਰ ਆ ਹਨਾ, ਤੁਸੀਂ ਯੰਗਸਟਰ ਹੋ, ਤੇ ਹਰ ਇੱਕ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ ਨਾ, ਬਹੁਤ ਨਵੀਂ ਪੀੜ੍ਹੀ ਨੂੰ ਸ਼ੌਕ ਆ ਘੋੜਿਆਂ ਦਾ, ਪਰ ਡਰਦੇ ਹੋ ਇਸੇ ਚੀਜ਼ ਤੋਂ ਵੀ ਯਾਰ ਪਹਿਲਾਂ ਹੀ ਜਿਵੇਂ ਨਵੀਂ ਉਮਰ ਹੁੰਦੀ ਆ ਨਾ, ਬੰਦੇ ਨੇ ਘਰੋਂ ਪੈਸੇ ਵੀ ਲੈਣੇ ਹੁੰਦੇ ਆ ਘੋੜੀ ਜਾਂ ਘੋੜਾ ਖਰੀਦਣ ਵਾਸਤੇ, ਜੇ ਉਹ 'ਚ ਠੱਗੀ ਲੱਗ ਜੇ ਫਿਰ ਘਰੋਂ ਵੈਸੇ ਗਾਲਾਂ ਪੈਂਦੀਆਂ ਨੇ, ਹਨਾ?
ਹਾਂਜੀ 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 ਬਈ। ਹਾਂਜੀ ਹਾਂਜੀ ਬਈ।
ਤੇ ਤੁਸੀਂ ਨਵੇਂ ਮੁੰਡਿਆਂ ਨੂੰ, ਨਵਿਆਂ ਨੂੰ ਵੀ ਬੰਦਿਆਂ ਨੂੰ ਕੀ ਸੇਧ ਦੇਣਾ ਚਾਹੋਗੇ ਵੀ ਬਾਈ?
ਪਹਿਲੀ ਗੱਲ ਤਾਂ ਐਂ ਆ ਬਈ, ਅੱਜ ਕੱਲ੍ਹ ਕੰਮ ਕਰਕੇ ਨਹੀਂ ਰਾਜੀ ਹੈ ਨਾ, ਅਗਲਾ ਕਿਸੇ 'ਤੇ ਡਿਪੈਂਡ ਬਾਹਲਾ ਹੁੰਦਾ ਕਿ ਉਹ ਚੱਲ ਮੈਂ ਲਿਆ ਕੇ ਬੰਨ੍ਹ ਲਈ, ਮੈਂ ਇਕੱਲੀ ਫੋਟੋ ਵੀਡੀਓ ਤਾਂ ਰਹਿ ਗਿਆ ਬਈ।
ਹੂੰ ਹੂੰ
ਸ਼ੌਂਕ ਅਸਲ ਕਿਸੇ ਨੂੰ ਇੰਨਾ ਹੈ ਨਹੀਂ, ਫੋਟੋ ਵੀਡੀਓ ਦਾ ਜ਼ਿਆਦਾ ਆ। ਜਿਹੜੇ ਬੰਦੇ ਨੂੰ ਸ਼ੌਂਕ ਆ ਵੀ ਜਿਹੜਾ ਆਪ ਹੱਥੀਂ ਕੰਮ ਕਰਦਾ, ਉਹ ਸਿਸਟਮ ਕਾਮਯਾਬ ਆ।
ਜੀ ਬਾਈ।
ਜੇ ਕਿਸੇ 'ਤੇ ਨਿਰਭਰ ਰਹਿ ਆਪਾਂ ਹੈ ਨਾ, ਕਿਸੇ ਬੰਦੇ 'ਤੇ, ਲੇਬਰ 'ਤੇ, ਫਿਰ ਇਹ ਸਿਸਟਮ ਕਾਮਯਾਬ ਹੈ ਨਹੀਂ ਬਈ।
ਹੂੰ ਹਾਂ ਵੀ ਆਪਾਂ ਲਿਆ ਕੇ ਬੰਨਤੀ, ਉਦੋਂ ਬਾਅਦ ਬੇਬੇ ਬਾਪੂ ਨੂੰ ਕਹਿ ਦਈਏ ਵੀ ਲਿੱਦ ਤੁਸੀਂ ਚੱਕਣੀ ਤੇ ਦਾਣਾ ਤੁਸੀਂ ਪਾਉਣਾ, ਹਨਾ?
ਹਾਂ ਹਾਂ, ਕਿ ਬਈ ਨੀਰਾ ਪਾ ਦਿਓ, ਮੈਂ ਇੱਥੇ ਆਏ ਆ। ਹਾਂਜੀ ਹਾਂਜੀ।
ਬੰਦਾ ਜੇ ਆਪਦੀ ਡਿਊਟੀ ਸਮਝੇ ਬਾਈ, ਦੋ ਜਾਨਵਰ ਵੀ ਆਰਾਮ ਨਾਲ ਪਾਲ ਲੈਂਦਾ, ਕਿਉਂਕਿ ਸ਼ਾਮ ਸਵੇਰ ਦੀ ਡਿਊਟੀ ਹੁੰਦੀ ਆ ਘੋੜਿਆਂ ਦੀ।
ਹਾਂ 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 ਬਈ। ਹਾਂ ਹਾਂ, ਬਾਕੀ ਇਹਨਾਂ ਕੋਈ ਸਾਂਭਣ ਵਾਲਾ ਐਡਾ ਔਖਾ ਕੰਮ ਹੈ ਨਹੀਂ ਬਈ ਇਹਨਾਂ ਨੂੰ ਹਨਾ।
ਹੂੰ ਤੇ
ਤੇ ਜਿਹੜਾ ਬੰਦਾ ਬਸ ਆਪ ਸਾਂਭਦਾ ਬਈ, ਉਹੀ ਕਾਮਯਾਬ ਮੈਨੂੰ ਤਾਂ ਲੱਗਦਾ ਸਿਸਟਮ, ਜਿਹੜਾ ਬੰਦਾ ਆਪ ਹੱਥੀਂ ਕੰਮ ਕਰਦਾ ਬਈ।
ਸਹੀ। ਹਾਂ, ਤੇ ਆਪਾਂ ਜਿਵੇਂ ਤੁਸੀਂ ਕਹਿੰਦੇ ਵੀ ਚੰਗੇ ਮਾੜੇ ਬੰਦੇ ਸਭ ਤਰ੍ਹਾਂ ਦੇ ਮਿਲੇ, ਚਲੋ ਮਾੜੇ ਬੰਦੇ ਤਾਂ ਦੁਨੀਆ ਦੇ ਫਿਰਦੇ, ਚੰਗਾ ਬੰਦਾ ਕਿਹੜਾ ਕੋਈ ਇਹੋ ਜਿਹਾ ਮਿਲਿਆ ਜਿਹੜਾ ਬਾਈ ਯਾਰ ਇਹ ਬੰਦੇ ਨੇ ਆਪਣੇ ਬਾਈ ਘੋੜਿਆਂ 'ਚ ਪੈਰ ਲਵਾਏ ਨੇ, ਕੁਛ ਸਿਖਾਇਆ ਆਪਾਂ ਨੂੰ?
ਹਾਂ, ਬੰਦਾ ਬਈ ਬੂਟਾ ਜੀ ਗੋਬਿੰਦਪੁਰੇ ਵਾਲਾ, ਉਹ ਵਧੀਆ ਬੰਦੇ ਆ ਜੀ ਹਨਾ।
ਅੱਛਾ ਜੀ।
ਠੀਕ ਹੈ ਬਾਈ।
ਤੇ ਬਾਈ ਸਿਮਰਨ ਹੋ ਗਿਆ ਜੀ ਭਲਵਾਨ ਸਮੁੰਦਰ ਵਾਲੇ, ਉਹਨਾਂ ਨੇ ਆਉਣਾ ਸੀ ਅੱਜ, ਉਹਨਾਂ ਨੂੰ ਥੋੜ੍ਹਾ ਜਿਹਾ ਬਾਹਰੋਂ ਬੰਦੇ ਆਏ ਸੀਗੇ ਜੀ, ਤਾਂ ਕਰਕੇ ਆਏ ਨਹੀਂ ਗਿਆ, ਥੋੜ੍ਹਾ ਜਿਹਾ ਕੰਮ ਹੋ ਗਿਆ।
ਅੱਛਾ ਜੀ। ਅੱਛਾ ਵੀਰੇ।
ਤੇ ਬਾਈ ਜੱਸੀ ਆ ਜੀ ਨਾਗਰੇ ਤੋਂ।
ਹੂੰ ਹੂੰ ਠੀਕ ਹੈ ਬਾਈ।
ਹਾਂਜੀ।
ਨਹੀਂ, ਜਿਹੜੇ ਤੁਸੀਂ ਤਿੰਨ ਬੰਦਿਆਂ ਦੇ ਨਾਂ ਲਏ ਆ, ਤਿੰਨੇ ਬੰਦੇ ਥੰਮ ਆ ਘੋੜਿਆਂ ਦੇ, ਹਨਾ, ਵੀ ਚੰਗੇ ਬੰਦੇ ਆ ਤੇ ਚੰਗੇ ਘੋੜੇ ਆ।
ਹਾਂਜੀ ਹਾਂਜੀ ਹਾਂਜੀ
ਹੁਣ ਜੱਸੀ ਹੋਰੀ ਤਾਂ ਚੱਲ ਸਾਡੇ ਏਰੀਏ ਦੇ ਨੇ, ਵੀ ਬਹੁਤ ਚੰਗੇ ਚੋਟੀ ਦੇ ਘੋੜੇ ਰੱਖੇ ਹੋਏ ਆ ਉਹਨਾਂ ਨੇ, ਵੀ ਚੰਗੀ ਕੁਆਲਿਟੀ ਦੇ, ਤੇ ਭਲਵਾਨ ਉਰੀ ਤੇ ਬਾਈ ਬੂਟਾ ਹੋ ਗਿਆ, ਹਨਾ।
ਹਾਂਜੀ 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 ਹਾਂਜੀ
ਸੋ ਇਸ ਕਰਕੇ ਇਹ ਹੁੰਦਾ ਵੀ ਬਾਈ ਚੰਗੇ ਬੰਦੇ ਦੇ ਲੜ ਲੱਗੋ ਜੇ ਆਪਾਂ ਨੇ ਅੱਗੇ ਕਾਮਯਾਬ ਹੋਣਾ।
ਹਾਂਜੀ ਹਾਂਜੀ ਬਾਈ, ਬਾਕੀ ਮਾੜੀ ਰਾਇ ਨਹੀਂ ਬਈ ਨਾ ਭਲਵਾਨ। ਹੁਣ ਅਸੀਂ ਗਏ ਇੱਕ ਦੋ ਬਾਈ ਵੀ ਆਇਆ, ਬਾਈ ਨੇ ਬਸ਼ੇਰੀ ਵੀ ਦੇਖੀ ਕਾਕੀ ਵਾਲੀ, ਤੇ ਬਾਈ ਆਪਾਂ ਨੂੰ ਘੋੜੀ ਵੀ ਲੈ ਗਿਆ ਸੀਗਾ ਜੀ ਇੱਕ।
ਅੱਛਾ ਜੀ। ਹੂੰ ਹੂੰ ਹੂੰ
ਤੇ ਕੋਈ ਮਾੜੀ ਮਾਤੀ ਕੋਈ ਫਾਲਤੂ ਗੱਲ ਨਹੀਂ ਕਰਨੀ, ਕੋਈ ਕਿਸੇ ਬਾਰੇ ਕੋਈ ਜੈਲਸੀ ਨਹੀਂ ਫੈਲਾਉਣੀ ਉਹਨਾਂ ਨੇ, ਕਿਸੇ ਨੂੰ ਨਿੰਦ ਵਿਚਾਰ ਨਹੀਂ ਕਰਨਾ।
ਹੂੰ ਹੂੰ ਹੂੰ
ਬਾਕੀ ਉਹਨਾਂ ਨੇ ਆਹੀ ਦੱਸਿਆ ਕਿ ਬਈ ਕਿਸੇ ਨੂੰ ਨਿੰਦੋ ਨਾ, ਕਿਸੇ ਦੇ ਘੋੜੇ ਨੂੰ, ਹਨਾ, ਕੋਈ ਉਹ ਨਹੀਂ, ਬਸ ਜਿਹੜਾ ਆਪਦਾ ਹੈਗਾ ਬਸ ਵਧੀਆ ਸਿਸਟਮ।
ਹਾਂ, ਸਾਰਿਆਂ ਦੀ ਚੰਗੇ ਨੇ ਬਈ, ਸਭ ਵਾਸਤੇ ਚੰਗੇ ਨੇ।
ਹਾਂ ਬਈ, ਸਾਰਿਆਂ ਜਿਹੜਾ ਹੁਣ ਸਾਂਭਦਾ ਵੀ ਚੰਗੇ ਚੰਗੇ ਹਨਾ।
ਨਹੀਂ, ਦਲਸ਼ੇਰ ਕਾਕੇ ਵਾਲੀ ਦੀ ਮੈਂ ਬਾਈ ਫੋਟੋਆਂ ਦੇਖੀਆਂ ਤੁਹਾਡੀ ਬਸ਼ੇਰੀ ਦੀਆਂ, ਬਹੁਤ ਚੰਗੀ ਮਤਲਬ ਬੱਚੀ ਸੀ ਉਹ, ਹਨਾ।
ਹਾਂਜੀ ਹਾਂਜੀ ਬਾਈ।
ਚਲੋ ਬਾਕੀ ਅੱਗੇ ਪ੍ਰਮਾਤਮਾ ਨੂੰ ਜੇ ਮਨਜ਼ੂਰ ਹੁੰਦਾ ਜੀ।
ਹਾਂਜੀ, ਉਹ ਵੀ ਅਸਾਂ ਬਰੀਡਿੰਗ ਦਾ ਕਰਕੇ ਸੋਚ ਕੇ ਲੈਤੀ ਸੀਗੀ ਵੀ ਵਧੀਆ ਚੰਗੀ ਘੋੜੀ ਬਣਾਵਾਂਗੇ।
ਸ਼ੌਂਕ ਤਾਂ ਵੀਰੇ ਕੁਲਵੀਰ ਦੇਖੋ, ਇੱਕ ਆਪਾਂ 50,000 ਦੀ ਘੋੜੀ ਨਾਲ ਵੀ ਪੂਰ ਸਕਦੇ ਹਾਂ ਤੇ 5 ਲੱਖ ਦੀ ਨਾਲ ਵੀ, ਪਰ ਕਾਰਨ ਇਹ ਆ ਵੀ ਆਪਣਾ ਜਿਹੜਾ ਸ਼ੌਕ ਆ ਨਾ, ਨਾਲ ਦੀ ਨਾਲ ਆਪਦਾ ਜੇ ਖਰਚਾ ਕੱਢੀ ਜਾਵੇ ਤਾਂ ਘਰੋਂ ਵੀ ਬੰਦਾ ਗਾਲਾਂ ਤੋਂ ਬਚਿਆ ਰਹਿੰਦਾ, ਜਿਹੜੀ ਮੇਨ ਗੱਲ ਆ ਅਸਲ।
ਹਾਂਜੀ ਹਾਂਜੀ ਬਾਈ। ਹਾਂ ਸਹੀ ਗੱਲ। ਹਾਂਜੀ ਹਾਂਜੀ
ਤੇ ਤੁਸੀਂ ਫਿਰ ਤਾਂ ਕਰਕੇ ਕੁਆਲਿਟੀ ਵੱਲ ਆਏ ਹੋ ਵੀਰੇ, ਹੈਂ?
ਹਾਂਜੀ ਹਾਂਜੀ ਬਾਈ।
ਠੀਕ ਆ ਜੀ। ਤੇ ਫਿਰ ਜੇ ਆਪਾਂ ਸ਼ੁਰੂ ਦੀ ਸਟਾਰਟਿੰਗ ਦੀ ਗੱਲ ਕਰੀਏ, ਜਦ ਆਪਾਂ ਚਲੋ ਵੀ ਨੋਰਮਲ ਜਾਨਵਰ ਲਿਆ, ਤੇ ਫਿਰ ਕਿਵੇਂ ਘਾਟੇ ਵਾਧੇ ਕਰਕੇ ਕਰਿਆ ਕਿ ਵੀ ਫਿਰ ਵੀ ਆਪਣਾ ਖਰਚਾ ਪੱਤਾ ਮੋੜ ਕੇ ਜਿਹੜੇ ਜਾਨਵਰ ਆਪਾਂ ਨੇ ਲਏ ਸੀਗੇ?
ਹਾਂਜੀ। ਆਪਾਂ ਇਹ ਆ ਨਾ ਬਈ ਐਡਾ ਦਾ ਬਾਹਲਾ ਦਾ ਉਹ ਨਹੀਂ ਲਿਆ, ਹੌਲੀ ਹੌਲੀ ਕਰਕੇ ਆਪਾਂ ਸਟੈਪ ਬਾਏ ਸਟੈਪ ਚੜ੍ਹੇ ਆ ਜੀ, ਹਨਾ ਬਈ। ਪਹਿਲਾਂ ਬਛੇਰੀ ਲਈ, ਚਲੋ ਉਹ ਜਿੰਨੇ ਕੁ ਦੀ ਲਈ ਆਪਾਂ ਨੂੰ ਵਧੀਆ ਰੁਪਈਏ ਵਟਾ ਗਈ, ਫਿਰ ਕੁਛ ਰੁਪਈਏ ਹੋਰ ਪਾਏ ਘਰੋਂ, ਫਿਰ ਥੋੜ੍ਹੀ ਵਧੀਆ ਕੁਆਲਿਟੀ ਲਈ, ਫਿਰ ਉਹ ਵੇਚੀ, ਫਿਰ ਹੋਰ ਵਧੀਆ ਪੈਸੇ ਪਾ ਕੇ ਐਂ ਲਈ, ਹੌਲੀ ਹੌਲੀ ਵਧੀਆ ਆਪਾਂ ਸਿਸਟਮ ਕਰ ਲਿਆ ਸੀਗਾ ਜੀ।
ਹੂੰ। ਠੀਕ ਹੈ ਬਾਈ। ਹੂੰ। ਵੀ ਹੌਲੀ ਹੌਲੀ ਉੱਪਰ ਨੂੰ ਵੱਧਦੇ ਗਏ ਬਾਈ।
ਹਾਂਜੀ ਹਾਂਜੀ ਬਈ, ਇੱਕਦਮ ਨਹੀਂ ਕਿ ਮੈਂ 10 ਲੱਖ ਲਾਤਾ ਸਿੱਧਾ, ਉਹ ਸਿਸਟਮ ਨਹੀਂ ਕੀਤਾ ਵੀ ਕਿਵੇਂ ਪਹਿਲਾਂ ਲੱਖ ਦੀ ਬਛੇਰੀ ਲੈ ਲਈ ਬਾਈ, ਕੁਛ ਸਾਂਭੀ ਉਹਨੂੰ, ਕੁਛ ਚੱਲ ਉਹ ਰੁਪਈਏ ਵਟਾਈ, ਕੁਛ ਹੋਰ ਪਾ ਲਏ ਬਾਈ, ਫਿਰ ਦੋ ਦੀ ਲਿਆਂਦੀ।
ਹੂੰ। ਠੀਕ ਹੈ।
ਬਾਈ ਐਵੇਂ ਬੂਟੇ ਨੇ ਘੋੜੀ ਦਵਾਈ ਸੀ ਗੋਬਿੰਦਪੁਰੇ ਵਾਲੇ ਨੇ, ਗੱਭਣ ਸੀਗੀ ਜੀ, ਚੰਗੀ ਘੋੜੀ, 60 ਕੁ ਇੰਚ ਦੀ 10 ਮਹੀਨਿਆਂ ਦੀ ਗੱਭਣ ਸੀਗੀ।
ਹੂੰ। ਅੱਛਾ ਜੀ।
ਉਹਨੇ ਆ ਕੇ ਵਧੀਆ ਬਛੇਰੀ ਦਿੱਤੀ ਜੀ ਆਪਾਂ ਨੂੰ।
ਅੱਛਾ ਬਾਈ। ਹੂੰ।
ਜਿਹੜੀ ਘੋੜੀ ਦੀ ਹੁਣ ਆਪਣੇ ਡੈਥ ਹੋਈ ਆ, ਫਿਰ ਉਹ ਘੋੜੀ ਮੈਂ ਵੇਚਤੀ ਸੀਗੀ, ਫਿਰ ਹੋਰ ਪੈਸੇ ਲਾ ਕੇ ਉਹ ਘੋੜੀ ਲੈ ਲਈ ਸੀ ਬਈ।
ਹਾਂਜੀ।
ਉਹਦਾ ਕੱਦ ਵੀ 63 ਇੰਚ ਸੀ ਬਈ, ਬਹੁਤ ਵੱਡੀ।
ਅੱਛਾ ਬਾਈ।
ਮੈਂ ਤੁਹਾਨੂੰ ਫੋਟੋ ਵੀ ਮੈਂ ਤੁਹਾਨੂੰ ਲਾ ਦੂੰਗਾ ਇਹਦੇ ਵਿੱਚ, ਭੇਜ ਦੂੰਗਾ, ਤੁਸੀਂ ਲਾ ਲਿਓ।
ਹੂੰ ਹੂੰ। ਅੱਛਾ ਵੀਰੇ।
ਬਹੁਤ ਵੱਡੀ ਤੇ ਖੁੱਲ੍ਹੀ ਘੋੜੀ ਸੀ ਬਈ ਉਹ, ਨਜਾਇਜ਼ ਹੀ।
ਠੀਕ ਹੈ ਬਾਈ। ਹੂੰ।
ਹਾਂਜੀ, ਪੇਟ ਪੂਟ ਬਹੁਤ ਜ਼ਿਆਦਾ ਸੀ ਬਈ ਉਹਦਾ।
ਅੱਛਾ ਵੀਰੇ।
ਹਾਂਜੀ
ਨਹੀਂ ਚਲੋ ਵਧੀਆ ਗੱਲ ਆ ਬਾਈ, ਤੁਸੀਂ ਸਟੈਪ ਟੂ ਸਟੈਪ ਅੱਗੇ ਜਾ ਰਹੇ ਹੋ।
ਹਾਂਜੀ
ਤੇ ਬਾਈ ਆਪਣੇ ਜਿਵੇਂ ਤੁਸੀਂ ਹੁਣ ਘੋੜਾ ਰੱਖਿਆ ਹੋਇਆ, ਘੋੜਾ ਤੁਹਾਡਾ ਬਹੁਤ ਫਿੱਟ ਆ, ਬਹੁਤ ਸੋਹਣਾ ਹਨਾ, ਹੱਥ ਫੇਰੀ ਪੂਰੇ।
ਹਾਂਜੀ।
ਕੀ ਰੂਟੀਨ ਰਹਿੰਦਾ ਤੁਹਾਡਾ ਵੀਰੇ ਆਪਣਾ, ਵੀ ਤੁਸੀਂ ਕੋਈ ਲੇਬਰ ਵਾਲਾ ਬੰਦਾ ਰੱਖਿਆ ਨਹੀਂ, ਆਪ ਸਾਂਭਦੇ ਹੋ ਤੁਸੀਂ ਬਾਈ?
ਹਾਂ, ਆਪ ਹੀ ਸਾਂਭਦੇ।
ਹਾਂ, ਕੀ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਦਾ ਕੀ ਸ਼ਡਿਊਲ ਰਹਿੰਦਾ ਬਾਈ ਤੁਹਾਡੇ ਘੋੜੇ?
ਬਸ ਬਈ ਇੱਕ ਤਾਂ ਦਾਣਾ ਦੂਣੇ ਦਾ ਅਸੀਂ ਮੇਨਟੇਨ ਮੰਨ ਕੇ ਮਿਣਕੀ ਪਾਉਣਾ ਬਈ, ਆਏਂ ਨਹੀਂ ਕਿ ਬੱਠਲਾਂ ਦੇ ਬੱਠਲਾ, ਟਾਈਮ ਟੂ ਟਾਈਮ ਪਾਉਣਾ ਵੀ, ਟਾਈਮ ਟੂ ਟਾਈਮ ਪਾਣੀ, ਟਾਈਮ ਟੂ ਟਾਈਮ ਦਾਣਾ ਬਈ ਜਿੰਨਾ ਇਹਨੂੰ ਚਾਹੀਦਾ।
ਹੂੰ।
ਵੇਟ ਮੰਨ ਕੇ ਇਹਦਾ 4-5 ਕੁਆਟਲ ਦੇ ਆਸੇ ਪਾਸੇ ਹੋਊਗਾ ਜੀ।
ਹਾਂਜੀ, ਆਰਾਮ ਨਾਲ ਵੀਰੇ।
ਹਾਂ, ਬਸ ਇਹਨੂੰ 3 ਕਿਲੋ ਦਾਣਾ ਡੂਢ ਸੁਬਾਹ ਪਾਉਣਾ ਤੇ ਡੂਢ ਸ਼ਾਮ ਨੂੰ ਜੀ ਬਈ।
ਠੀਕ ਹੈ ਬਾਈ।
ਹਾਂਜੀ।
ਤੇ ਵੀ
ਬਾਕੀ ਸੁਬਾਹ ਗੇੜਾ ਫੇੜਾ ਦਵਾ ਆਉਂਦੇ ਆ ਬਾਈ।
ਸਵਾਰੀ ਸਵੂਰੀ ਕਰਦੇ ਹੋ ਫਿਰ ਇਹ ਤੇ ਬਾਈ?
ਸਵਾਰੀ ਕਰ ਲੈਂਦੇ ਆ।
ਬਾਈ ਕੁਲਵੀਰ, ਜਿਵੇਂ ਛੋਟੀ ਉਮਰ 'ਚ ਤੁਸੀਂ ਕਾਫੀ ਜਾਨਵਰ ਮਤਲਬ ਖਰੀਦ ਵੇਚ ਕਰ ਲਏ ਹਨਾ, ਨਫੇ ਨੁਕਸਾਨ ਵੀ ਸਹਿ ਲਏ ਆਪਾਂ ਨੇ। ਹੁਣ ਕੁਲਵੀਰ ਉਮਰ ਕਿੰਨੀ ਹੈ ਵੀਰੇ ਤੁਹਾਡੀ?
ਮੇਰੀ ਬਈ 21 ਸਾਲ ਉਮਰ ਹੈ ਜੀ।
21 ਸਾਲ ਉਮਰ ਆ ਤੇ ਫਿਰ ਤੁਸੀਂ 10 ਸਾਲ ਪਹਿਲਾਂ 14 'ਚ ਘੋੜੀ ਲਈ ਆ, ਫਿਰ 11 ਸਾਲ ਦੇ ਨਹੀਂ ਘੋੜੀ ਲਈ ਸੀ?
11 ਸਾਲ ਦੇ ਲੈ ਲਈ ਸੀ ਬਾਈ।
ਬੱਲੇ ਬਾਈ, ਲੈ ਵੀ ਆਹ ਹਾਰਸ ਲਵਰ ਨੇ ਮੁੰਡੇ, ਦੇਖੋ ਕਿੰਨੀ ਛੋਟੀ ਉਮਰ 'ਚ ਘੋੜੀ ਮੁੰਡੇ ਨੇ ਖਰੀਦ ਲਈ ਸੀ ਤੇ ਤਜਰਬਾ ਬਾਈ ਦਾ ਸਾਂਝਾ ਕਰਿਆ। ਬਾਕੀ ਬਾਈ ਜਿਵੇਂ ਤੁਸੀਂ ਮਿਹਨਤ ਤੇ ਲਗਨ ਨਾਲ ਚੱਲ ਰਹੇ ਹੋ ਨਾ, ਹਨਾ?
ਹਾਂਜੀ ਬਾਈ।
ਤੇ ਆਮ ਬੰਦਾ ਤਾਂ ਅੱਜ ਆ ਤੁਸੀਂ ਨੇ ਘੋੜਾ ਆਪਾਂ ਦਿਖਾਇਆ, ਦੇਖ ਲੈਣਗੇ ਵੀ ਕੁਲਵੀਰ ਨੂੰ ਸੌਖਾ ਜਿਹਾ ਜੁੜ ਗਿਆ ਹੋਣਾ ਐਡਾ ਘੋੜਾ, ਹਨਾ? ਪਰ ਉਹਦੇ ਪਿੱਛੇ ਘਾਲਣਾ ਜਿਹੜੀ ਘਾਲੀ ਹੋਈ ਆ, ਉਹ ਜਾਂ ਤੁਸੀਂ ਜਾਣਦੇ ਹੋ ਜਾਂ ਮਹਾਰਾਜ ਜਾਣਦੇ ਆ, ਹਨਾ?
ਹਾਂਜੀ, ਹਾਂਜੀ ਬਾਈ।
ਤੇ ਕੋਈ ਗੱਲ ਨਹੀਂ ਭਰਾਵਾ, ਬੈਸਟ ਵਿਸ਼ਿਜ਼ ਨੇ ਸਾਰੇ ਭਰਾਵਾਂ ਵੱਲੋਂ। ਤੇ ਨਾਲ ਸਾਡਾ ਭਰਾ ਚਿੱਟੇ ਕੁੜਤੇ ਪਜਾਮੇ 'ਚ ਬਾਈ ਗਗਨਦੀਪ ਸਿੰਘ ਬੈਠਾ, ਬਾਈ ਨੂੰ ਮਾਈਕ ਪਾਸ ਕਰ ਦਿਓ ਵੀਰੇ। ਤੇ ਬਾਈ ਨਾਲ ਅਸੀਂ ਆਫ ਕੈਮਰਾ ਬਹੁਤ ਗੱਲਾਂ ਬਾਤਾਂ ਕੀਤੀਆਂ ਨੇ ਖੇਤੀ ਸੰਬੰਧੀ ਵੀ। ਤੇ ਬਾਈ ਗਗਨਦੀਪ ਨੇ ਜਿਹੜੇ ਅੱਜ ਕੱਲ੍ਹ ਆਪਣੇ ਆਹ ਬੇਲਰੇ ਚੱਲਦੇ ਆ ਬਾਈ ਆਪਣੇ, ਹਨਾ?
ਹਾਂਜੀ, ਹਾਂਜੀ।
ਪਰਾਲੀ ਵਾਲੇ।
ਹਾਂਜੀ, ਹਾਂਜੀ।
ਬਾਈ ਨਾਲ ਮੈਂ ਕਾਫੀ ਡੂੰਘਾਈ ਤੇ ਗੱਲ ਕਰੀ ਹੈ। ਘੈਂਟ ਕੰਮ ਆ ਬਾਈ।
ਹਾਂਜੀ, ਹਾਂਜੀ, ਬਹੁਤ ਵਧੀਆ ਜੀ।
ਠੀਕ ਆ ਬਾਈ, ਉਹਦੇ ਬਾਰੇ ਆਪਾਂ ਗੱਲ ਨਹੀਂ ਕਰਦੇ, ਨਹੀਂ ਪੰਜਾਬੀ ਕਹਿੰਦੇ ਰੀਸ ਬੜੀ ਕਰਦੇ ਹੁੰਦੇ, ਐ ਨਹੀਂ ਪੰਜ ਸੱਤ ਬੰਦੇ ਤੁਹਾਨੂੰ ਦੇਖ ਕੇ ਹੋਰ ਖਰੀਦ ਲੈਣ।
ਠੀਕ ਹੈ ਜੀ, ਮਿਹਨਤ ਬਹੁਤ ਹੈ ਜੀ ਉਹਦੇ 'ਚ ਵੀ।
ਅੱਛਾ ਬਾਈ।
ਹਾਂਜੀ।
ਠੀਕ ਆ ਜੀ। ਤੇ ਬਾਈ ਆਪਾਂ ਨਾ ਜਦ ਆ ਰਹੇ ਸੀ, ਮੈਂ ਤੁਹਾਨੂੰ ਉਹ ਸੋਲਰ ਵਾਲੀ ਮੋਟਰ ਚੱਲ ਰਹੀ ਸੀ।
ਹਾਂਜੀ ਬਾਈ।
ਤੇ ਮੈਂ ਕਿਹਾ ਵੀ ਯਾਰ ਬੜਾ ਪਾਣੀ ਆ, ਸਾਡੇ ਵੱਲ ਤਾਂ ਮੈਂ 170-70 ਫੁੱਟ ਤੇ ਚਲਿਆ ਗਿਆ। ਇੱਧਰ ਪਾਣੀ ਆਪਣੇ ਕਿੰਨਾ ਬਾਈ ਮੋਟਰਾਂ ਦਾ ਜੀ?
ਇੱਥੇ ਜੀ ਜੇ ਪਾਣੀ ਦਾ ਪ੍ਰੈਸ਼ਰ ਦੇਖੀਏ ਤਾਂ ਆਪਣਾ 4, 4.5 ਇੰਚੀ ਪ੍ਰੈਸ਼ਰ ਦਾ ਹੈਗਾ ਤੇ ਜਿਹੜੀ ਇਹਦੀ ਡੂੰਘਾਈ ਹੈ ਪਾਣੀ ਦੀ, ਉਹ ਐਂ ਲਾ ਲਓ ਵੀ ਸਾਡੇ ਪਿੰਡ ਦੇ ਵਿੱਚ 25 ਤੋਂ 30 ਫੁੱਟ ਦੀ ਜਿਹੜੀ ਹੈਗੀ ਹੈ ਜੀ।
ਹਾਂ ਜੀ। ਬੜਾ ਉੱਪਰ ਆ ਯਾਰ ਪਾਣੀ ਬਾਈ।
ਉੱਪਰ ਹੀ ਹੈ ਜੀ ਪਾਣੀ।
ਅੱਛਾ ਜੀ। ਇਹ ਨਹੀਂ, ਜਿਵੇਂ ਹੁਣ ਸਾਡੇ ਬਾਈ, ਸਾਡੇ ਦੇਖਦੇ ਦੇਖਦੇ ਨਾ 30 ਫੁੱਟ ਤੇ ਪਾਣੀ ਸੀ।
ਹਾਂਜੀ।
ਛੋਟੇ ਛੋਟੇ ਹੁੰਦੇ ਸੀ ਨਾ, ਫਿਰ 40, 50, 60, 70 ਐਵੇਂ ਐਵੇਂ ਕਰਦਾ ਗਿਆ। ਇੱਥੇ ਜੇ ਆਪਾਂ ਪਿਛਲੇ 15 ਸਾਲਾਂ ਦੀ, 20 ਸਾਲਾਂ ਦੀ, 30 ਸਾਲਾਂ ਦੀ ਗੱਲ ਕਰੀਏ, ਉਦੋਂ ਕਿੰਨੀ ਉਚਾਈ ਤੇ ਸੀ ਪਾਣੀ ਵੀਰੇ?
ਮੇਰਾ ਜਨਮ ਹੋਇਆ ਜੀ 1993 ਦੇ ਵਿੱਚ ਤੇ 2001 ਦੀ ਮੈਂ ਗੱਲ ਕਰਨ ਲੱਗਿਆ, ਉਦੋਂ ਸਾਡੇ ਮੇਰਾ ਖਿਆਲ ਵੀ 50 ਤੋਂ 55 ਫੁੱਟ ਖੂਹ ਲੱਗਿਆ ਹੁੰਦਾ ਸੀਗਾ ਜੀ ਡੂੰਘਾ।
ਅੱਛਾ ਜੀ।
ਟਿਊਬਵੈੱਲ ਜਿਹੜਾ ਖੂਹ ਹੁੰਦੇ ਸੀਗੇ, ਹੁਣ ਤਾਂ ਮੱਛੀ ਮੋਟਰ ਦਾ ਆ ਗਿਆ ਕਰੇਜ਼, ਜਿਹੜਾ ਮੱਛੀ ਮੋਟਰਾਂ ਲਾਉਣ ਲੱਗ ਗਏ।
ਹਾਂਜੀ ਬਾਈ।
ਤਾਂ ਮਤਲਬ ਦੇਖਣ ਦੇ ਵਿੱਚ ਪਿਛਲੇ 20-22 ਸਾਲਾਂ ਤੋਂ ਦੇਖੀਏ ਤਾਂ ਸਾਡੇ ਪਾਣੀ ਉੱਪਰ ਆਇਆ ਜੀ।
ਅੱਛਾ ਜੀ। ਇਹ ਜਿਵੇਂ ਉਹ ਸਿਆਣੇ ਕਹਿੰਦੇ ਉਲਟੀ ਗੰਗਾ ਪਹੋਏ ਨੂੰ, ਇਹ ਕੰਮ ਪੁੱਠਾ ਚੱਲਿਆ ਇਸ ਸਾਈਡ ਬਾਈ।
ਤੇ ਇੱਥੋਂ ਦੇਖਿਆ ਜਾਵੇ ਤੁਹਾਡੇ ਏਰੀਏ ਨੂੰ ਜਿਵੇਂ, ਫਿਰ ਹੁਣ ਇਹ ਗੱਲ ਸਮਝ ਸਕਦੇ ਹਾਂ ਵੀ ਪਾਣੀ ਤੁਰਦਾ ਫਿਰਦਾ ਜੀ।
ਹਾਂ, ਚੱਲਦਾ ਫਿਰਦਾ।
ਮਤਲਬ 20-25 ਸਾਲਾਂ ਦੇ ਵਿੱਚ ਸਾਡੇ ਤਕਰੀਬਨ 25-30 ਫੁੱਟ ਪਾਣੀ ਚੜ੍ਹ ਗਿਆ ਜੀ ਤਾਂਹ ਨੂੰ।
ਅੱਛਾ, ਉੱਪਰ ਨੂੰ ਆ ਰਿਹਾ ਬਾਈ ਪਾਣੀ। ਪਾਣੀ ਦੀ ਕੁਆਲਿਟੀ ਵੀ ਠੀਕ ਆ ਹਨਾ ਬਾਈ?
ਪਾਣੀ ਠੀਕ ਹੈ ਜੀ, ਕੁਆਲਿਟੀ।
ਠੀਕ ਆ, ਆਮ।
ਹਾਂਜੀ, ਹਾਂਜੀ।
ਅੱਛਾ ਜੀ। ਨਹੀਂ, ਊਂ ਵੈਸੇ ਤਾਂ ਇੱਧਰ ਮੈਂ ਹੋਰ RO system ਵਗੈਰਾ ਇਹ ਪਿੰਡਾਂ 'ਚ ਇੱਧਰ ਲੱਗੇ ਹੋਏ ਆ ਬਾਈ, ਪਾਣੀ ਮਾੜੇ ਦੱਸਦੇ ਆ। ਤੁਹਾਡੇ ਪਿੰਡ ਦਾ ਠੀਕ ਆ ਪਾਣੀ ਵੀਰੇ?
ਕੁੱਲ ਮਿਲਾ ਕੇ ਕੇਰਾਂ ਠੀਕ ਹੈ ਜੀ, ਵਧੀਆ ਪੀਣ ਯੋਗ ਪਾਣੀ। ਜਦੋਂ ਕਿਤੇ ਬੰਦੀ ਆ ਜਾਂਦੀ ਹੈ ਤਾਂ ਵਾਟਰ ਵਰਕਸ ਦਾ ਜਿਹੜਾ ਮਤਲਬ ਨਾਲ ਟਿਊਬਵੈੱਲ ਲੱਗਿਆ ਹੈਗਾ, ਉਹਦਾ ਪਾਣੀ ਵਧੀਆ ਸਾਰੇ ਮਤਲਬ ਉੱਥੋਂ ਹੀ ਚੱਲਦਾ ਜੀ ਉਹਦੇ।
ਠੀਕ ਆ ਬਾਈ। ਕਿਉਂਕਿ ਬਾਈ ਇਹ ਗੱਲਾਂ ਮੈਂ ਤਾਂ ਕਰ ਰਿਹਾ ਕਿਉਂਕਿ ਘੋੜੇ ਵੀ ਖੇਤੀਬਾੜੀ ਸੰਬੰਧਿਤ ਬੰਦੇ ਹੀ ਰੱਖਦੇ ਆ ਹਨਾ।
ਹਾਂਜੀ, ਹਾਂਜੀ।
ਤੇ ਪਾਣੀ ਦੀ ਬਹੁਤ ਵੱਡੀ ਸਮੱਸਿਆ ਪੰਜਾਬ ਦੇ ਵਿੱਚ।
ਹਾਂਜੀ, ਹਾਂਜੀ।
ਤੁਹਾਡਾ ਪਿੰਡ ਵੀ ਭਾਗਾਂ ਵਾਲਾ ਜਿਹੜਾ ਵਾਪਸ, ਇਹ ਕਿੰਨੇ ਕੁ ਏਰੀਏ 'ਚ ਮਤਲਬ ਬਾਈ ਪਾਣੀ ਉੱਪਰ ਆਇਆ ਇਹ ਟਾਈਮ ਦੇ ਵਿੱਚ ਵੀ ਤੁਸੀਂ ਕਹਿ ਰਹੇ ਹੋ ਵੀ 20-25 ਸਾਲ ਪਹਿਲਾਂ ਵੀ ਨੀਵਾਂ ਸੀ ਪਾਣੀ, ਹੁਣ ਉੱਚਾ ਆ ਗਿਆ ਜੀ?
ਤੁਸੀਂ ਐਂ ਲਾ ਲਓ ਸਰ ਵੀ ਇਹ ਆਪਣਾ ਜਿਵੇਂ ਬਠਿੰਡੇ ਜ਼ਿਲ੍ਹੇ ਦਾ ਜਿਹੜਾ ਪਾਣੀ ਤਕਰੀਬਨ ਸਾਰੇ ਦੇ ਵਿੱਚ ਹੀ ਮਤਲਬ ਤਾਂਹ ਨੂੰ ਹੀ ਚੜ੍ਹਿਆ ਜੀ।
ਅੱਛਾ ਬਾਈ।
ਏਰੀਏ ਦੇ ਵਿੱਚ।
ਇਹਦਾ ਕੋਈ ਕਾਰਨ ਪਤਾ ਹੈਗਾ ਆਪਾਂ ਨੂੰ, ਸਪਸ਼ਟੀਕਰਨ ਵੀ ਹੋਵੇ ਪਤਾ?
ਕਾਰਨ ਤਾਂ ਐ ਜੀ, ਆਪਣੇ ਨਾਲ ਮੁਕਤਸਰ ਜ਼ਿਲ੍ਹਾ ਪੈ ਜਾਂਦਾ ਹੈਗਾ ਤੇ ਪਹਿਲਾਂ ਜਦੋਂ ਉਹ ਵੱਡੀਆਂ ਨਹਿਰਾਂ ਟੱਪੀਆਂ ਆਪਣੇ, ਕਹਿੰਦੇ ਆ ਰਾਜਸਥਾਨ ਨੂੰ ਜਾ ਰਹੇ ਜਿਹੜੇ ਜੀ ਉਹ।
ਹਾਂਜੀ ਹਾਂਜੀ।
ਸਰਹੰਦ ਫੀਡਰ ਤੇ ਉਹ ਜਿਹੜੀ ਇੰਦਰ ਕਰਨਾਲ ਹੈਗੀ ਹੈ ਜੀ।
ਹਾਂਜੀ।
ਸੈਕੰਡ ਬਾਰਡਰ ਵੱਜਦਾ ਇਹ ਭਾਰਤ ਦਾ ਜੀ, ਜੇ ਦੇਖਿਆ ਜਾਵੇ ਤਾਂ ਇਹ ਪਾਕਿਸਤਾਨ ਦੀ ਹੱਦ ਨੂੰ।
ਜੀ।
ਇਹ ਜਦੋਂ ਦੀਆਂ ਇਹ ਨਹਿਰਾਂ ਮਤਲਬ ਟੱਪੀਆਂ, ਤਕਰੀਬਨ ਉਹ ਨਹਿਰਾਂ ਟੱਪਣ ਤੋਂ ਬਾਅਦ ਮੁਕਤਸਰ ਦਾ ਜਿਹੜਾ ਲਾਗਾ ਲੱਗਦਾ ਸੀ ਜਾਂ ਹਰਿਆਣੇ ਦਾ ਏਰੀਆ ਸੀਗਾ, ਇਹਦੇ ਸਾਰੇ 'ਚ ਸੇਮ ਆ ਗਈ ਸੀ ਆਪਣੇ ਇੱਧਰ ਗਿੱਦੜਬਾਹਾ ਸਾਈਡ ਜਾਂ ਇੱਧਰ।
ਠੀਕ ਹੈ ਜੀ।
ਤੇ ਹੌਲੀ ਹੌਲੀ ਜਿਵੇਂ ਉੱਥੇ ਜਦੋਂ ਸੇਮ ਆ ਗਈ ਤੇ ਸਾਡਾ ਪਾਣੀ ਡੂੰਘਾ ਸੀਗਾ ਤੇ ਚਲੋ ਉੱਧਰ ਤਾਂ ਸੇਮ ਆ ਗਈ ਤੇ ਸਾਡਾ ਪਾਣੀ ਜਿਹੜਾ ਹੈਗਾ, ਇਹਦਾ ਲੈਵਲ ਜਿਹੜਾ ਹੈਗਾ ਅਪ ਹੋ ਗਿਆ ਜੀ, ਤਾਂਹ ਨੂੰ ਆ ਗਿਆ ਜੀ।
ਅੱਛਾ ਵੀਰੇ।
ਹਾਂ, ਆਹ ਚੀਜ਼।
ਚਲੋ ਚੰਗੀ ਗੱਲ ਆ ਬਾਈ, ਕੁਛ ਤਾਂ ਫਾਇਦਾ ਕਰਿਆ ਕਿਸੇ ਚੀਜ਼।
ਸਾਡਾ ਏਰੀਆ ਮਤਲਬ ਜੇ ਪਾਣੀ ਡੂੰਘਾ ਹੁੰਦਾ ਤਾਂ ਬਹੁਤ, ਮਤਲਬ ਜਿਵੇਂ ਬਠਿੰਡੇ ਦੇ ਅਸੀਂ ਲਾਸਟ ਤੇ ਬੈਠੇ ਹਾਂ ਜੀ ਇੱਥੇ।
ਠੀਕ ਹੈ ਵੀਰੇ।
ਤੇ ਮਤਲਬ ਦੂਜਾ ਨਹਿਰੀ ਪਾਣੀ ਬਹੁਤ ਘੱਟ ਸੀ ਪਹਿਲਾਂ।
ਠੀਕ ਹੈ।
ਹੁਣ ਕੁਛ ਸੁਧਾਰ ਹੋ ਗਿਆ ਸੂਏ ਕੱਸੀਆਂ ਦਾ ਤੇ ਥੱਲੜੇ ਦਾ ਜਿਹੜਾ ਪਾਣੀ ਉਹ ਵੀ ਉੱਪਰ ਚੜ੍ਹ ਗਿਆ ਜੀ, ਉਹਦੇ ਨਾਲ ਕੁਛ ਨਾ ਕੁਛ ਫਰਕ ਹੈ।
ਤੇ ਹੁਣ ਤਾਂ ਝੋਨਾ ਬਾਈ ਮੈਨੂੰ ਲੱਗਦਾ ਪੂਰਾ ਗਹਿ ਕੰਡਵਾਂ ਹੁੰਦਾ ਇੱਧਰ।
ਹਾਂ, ਝੋਨਾ ਵਧੀਆ ਹੁੰਦਾ ਹੈਗਾ, ਬਸ ਤਕਰੀਬਨ ਆਉਂਦੇ ਸਾਲ ਤੱਕ ਮੇਰਾ ਖਿਆਲ ਜਿੰਨਾ ਵੀ ਏਰੀਆ ਹੈਗਾ ਸਾਰਾ ਉਹ ਝੋਨੇ ਦੇ ਵਿੱਚ ਬਦਲ ਜੂਗਾ ਜੀ।
ਅੱਛਾ ਜੀ। ਪਹਿਲਾਂ ਕਿਵੇਂ ਆਪਣੇ ਨਰਮਾ ਵਗੈਰਾ ਹੁੰਦਾ ਰਿਹਾ ਇੱਧਰ?
ਪਿਛਲੇ ਸਾਲਾਂ ਦੇ ਵਿੱਚ ਨਰਮਾ ਅੱਧ ਦੀ ਖੇਤੀ ਰੱਖਦੇ ਸੀਗੇ ਵੀ ਦੋ ਪ੍ਰਕਾਰ ਦੀ ਖੇਤੀ ਲੋਕ ਕਰਦੇ ਸੀ। ਸਾਡੇ ਥੋੜ੍ਹਾ ਜਿਹਾ ਕਨੈਕਸ਼ਨਾਂ ਦੀ ਘਾਟ ਸੀਗੀ ਜੀ।
ਠੀਕ ਹੈ ਬਾਈ।
ਮੋਟਰ ਕਨੈਕਸ਼ਨਾਂ ਦੀ। ਆ ਪਿਛਲੇ 2 ਸਾਲਾਂ ਦੇ ਵਿੱਚ ਸੋਲਰ ਦੇ ਜਿਹੜੇ ਹੈਗੇ ਕਨੈਕਸ਼ਨ ਨੇ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਲੱਗੇ।
ਠੀਕ ਹੈ ਬਾਈ। ਨਾ ਆਪਾਂ ਦੇਖਿਆ ਮੋਟਰ ਬਾਈ ਪੂਰਾ ਐਨ ਭਰ ਕੇ ਚੱਲ ਰਹੀ ਸੀ ਪਾਣੀ।
ਹਾਂਜੀ, ਸਾਡਾ ਜਿਹੜਾ ਪਿੰਡ ਹੈ ਫਰੀਦਕੋਟ ਕੋਟਲੀ, ਇਹ ਇੱਕ ਨਾ ਜ਼ਿਲ੍ਹੇ ਦੇ ਨਾਲ ਮੈਚ ਕਰਦਾ ਹੈਗਾ ਫਰੀਦਕੋਟ। ਪਰ ਇੱਕ ਤੁਹਾਨੂੰ ਲੋਕੇਸ਼ਨ ਦੱਸਣੀ ਚਾਹੁੰਦਾ ਮੈਂ ਜੀ ਵੀ ਮੋਟੀ ਜਿਹੀ ਲੋਕੇਸ਼ਨ ਹੈ, ਇਹ ਤਿੰਨ ਸਟੇਟਾਂ ਦੇ ਨਾਲ ਭਿੜਦੀ ਹੈਗੀ।
ਠੀਕ ਹੈ ਵੀਰੇ।
ਜ਼ਿਲ੍ਹਾ ਸਾਡਾ ਬਠਿੰਡਾ ਜੀ, ਉਹ ਹੈਗਾ 35 ਕਿਲੋਮੀਟਰ।
ਠੀਕ ਹੈ ਜੀ।
ਨਾਲ ਹਰਿਆਣਾ ਆ ਗਿਆ ਸਰਸਾ, ਉਹ ਹੈਗਾ 60 ਤੋਂ 65, 68 ਕਿਲੋਮੀਟਰ। ਨਾਲ ਰਾਜਸਥਾਨ ਆ ਗਿਆ ਸਾਡੇ ਸਟੇਟ, ਹਨੂਮਾਨਗੜ੍ਹ ਲਾ ਲਓ, ਸੰਗਰੀਆ ਲਾ ਲਓ, ਸੰਗਰੀਆ 35 ਹੈ, ਹਨੂਮਾਨਗੜ੍ਹ 60 ਹੈ।
ਹਾਂਜੀ।
ਅਬੋਹਰ ਵੀ ਸਾਨੂੰ ਇੱਥੋਂ ਸਾਡੇ ਪਿੰਡ ਤੋਂ 60, 65 ਪੈ ਰਿਹਾ ਜੀ।
ਜੀ।
ਤੇ ਮੁਕਤਸਰ ਵੀ ਸਾਨੂੰ 60, 65 ਪੈ ਰਿਹਾ, ਗਿੱਦੜਬਾਹਾ 30 ਪੈ ਰਿਹਾ ਜੀ। ਤੇ ਵਿਚਾਲੇ ਜੇ ਸਾਰੇ ਏਰੀਏ ਦੇ ਸਾਡਾ ਪਿੰਡ ਬਣ ਗਿਆ ਜੀ ਇਹ।
ਪਿੰਡ ਬਣ ਗਿਆ।
ਹਾਂਜੀ।
ਫਰੀਦਕੋਟ ਕੋਟਲੀ।
ਸਬ।
ਠੀਕ ਹੈ ਬਾਈ ਜੀ।
ਹਾਂਜੀ।
ਲਓ ਮਿੱਤਰੋ, ਬਾਈ ਦਾ ਘੋੜਾ ਦਿਖਾਇਆ ਤੇ ਬਾਈ ਗਗਨਦੀਪ ਨਾਲ ਵੀ ਆਪਾਂ ਗੱਲਬਾਤ ਕੀਤੀ ਤੇ ਬਾਈ ਕੁਲਵੀਰ ਦਾ ਤੁਹਾਨੂੰ ਤਜਰਬਾ ਸੁਣਾਇਆ। ਬੜੀ ਛੋਟੀ ਉਮਰ ਤੋਂ ਵੀਰ ਨੇ ਘੋੜੇ ਰੱਖੇ ਨੇ ਤੇ ਹੌਸਲਾ ਅਫਜ਼ਾਈ ਜ਼ਰੂਰ ਕਰਿਓ ਮੁੰਡੇ ਦੀ। ਤੇ ਸਟੱਡ ਸਰਵਿਸ ਵਾਸਤੇ ਵਛੇਰਾ ਇਹ ਓਪਨ ਆ, ਕੱਦ ਇਹਦਾ 67 ਇੰਚ ਤੇ ਗੋਵਿੰਦੇ ਘੋੜੇ ਦਾ ਬੱਚਾ ਜੀ, ਪ੍ਰਿੰਸ ਡੋੜ ਦਾ ਆ ਗਿਆ ਇਹ ਪੋਤਾ, ਮਾਂ ਇਹਦੀ ਸਮੁੰਦਰ ਦੀ ਆ ਤੇ ਗਰਦਨ ਗੁਰਦਨ ਬਹੁਤ ਚੰਗੀ ਆ ਵਛੇਰੇ ਦੀ। ਤੇ ਫੀਸ ਵੀਰ ਨੇ ਬਿਲਕੁਲ ਜੈਨੂਅਨ ਰੱਖੀ ਆ, 16,000 ਰੁਪਇਆ ਫੀਸ ਆ। ਤੇ ਇੱਥੇ ਡਾਕਟਰ ਵਗੈਰਾ ਦੀ ਬਾਈ ਕੁਲਵੀਰ ਸਹੂਲਤ ਹੈਗੀ ਆ ਜੀ ਪੂਰੀ ਆਪਣੇ?
ਹਾਂਜੀ ਹਾਂਜੀ ਬਈ, ਡਾਕਟਰ ਮਨਵਿੰਦਰ ਗਿੱਲ ਆ ਜੀ ਸਰਕਾਰੀ ਆਪਣੇ, ਉਹ ਵੀ ਆਉਂਦੇ ਆ, ਡਾਕਟਰ ਹਰਜਿੰਦਰ ਆ ਜੀ।
ਠੀਕ ਹੈ ਜੀ।
ਡਾਕਟਰ ਰਾਜੂ ਆ ਜੀ, ਡਾਕਟਰ ਸਾਰੇ ਵਧੀਆ ਚੰਗੇ ਚੰਗੇ ਆਪਣੇ ਆਉਂਦੇ ਆ ਜੀ ਏਰੀਏ 'ਚ ਜੀ।
ਠੀਕ ਹੈ ਵੀਰੇ।
ਹਾਂ, ਡਾਕਟਰ ਪ੍ਰਗਟ ਹੋ ਗਿਆ ਜੀ ਉਹ ਵੀ।
ਘੋੜੀ ਘੂੜੀ ਰੱਖਣ ਦੇ ਆਪਣੇ ਸਹੂਲਤ ਹੋਣੀ ਵੀਰੇ?
ਹਾਂ, ਸਾਰੇ ਆ ਬਈ।
ਠੀਕ ਆ ਬਾਈ। ਲਓ ਮਿੱਤਰੋ, ਬਾਈ ਨੂੰ ਫੋਨ ਲਾਇਓ ਜਿਸ ਕਿਸੇ ਭਰਾ ਨੇ ਘੋੜੇ ਤੋਂ ਇਸ ਤੋਂ ਸਰਵਿਸ ਲੈਣੀ ਹੋਈ, ਸਟੱਡ ਸਰਵਿਸ ਲੈਣੀ ਹੋਈ, ਬਾਈ ਨੇ ਫੀਸ ਜੈਨੂਅਨ ਰੱਖੀ ਆ। ਬਾਕੀ ਬਾਈ ਦਾ ਨੰਬਰ ਮੈਂ ਵੀਡੀਓ 'ਚ ਦੇਤਾ, ਕਿਸੇ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਈ ਤਾਂ ਬਾਈ ਕੁਲਵੀਰ ਨੂੰ ਫੋਨ ਲਾ ਲਿਓ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਜੀ।
ਸਤਿ ਸ਼੍ਰੀ ਅਕਾਲ ਜੀ।